ਅੱਜ ਮੇਰਾ ਵਿਆਹ ਹੋ ਰਿਹਾ ਸੀ। ਮੈਂ ਮੇਰੇ ਮਾਤਾ-ਪਿਤਾ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ। ਮੇਰੇ ਵਿਆਹ ਨਾ ਕਰਵਾਉਣ ਦੇ ਪਿੱਛੇ ਇੱਕ ਬਹੁਤ ਵੱਡਾ ਰਾਜ਼ ਛਿਪਿਆ ਹੋਇਆ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਇਹ ਰਾਜ਼ ਖੁੱਲ੍ਹ ਕੇ ਸਭ ਦੇ ਸਾਹਮਣੇ ਆਵੇ। ਮੈਂ ਮੇਰੀ ਮਾਂ ਦੇ ਸਾਹਮਣੇ ਰੋ-ਰੋ ਕੇ ਬੇਨਤੀ ਕੀਤੀ ਕਿ ਮੇਰਾ ਵਿਆਹ ਨਾ ਕਰਵਾਵੇ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਕਹਿਣ ਲੱਗੇ ਕਿ ਤੂੰ ਸਾਡੀ ਇਕਲੌਤੀ ਔਲਾਦ ਹੈ, ਤੇਰਾ ਵਿਆਹ ਕਰਕੇ ਅਸੀਂ ਸਾਡਾ ਫਰਜ਼ ਨਿਭਾਉਣਾ ਚਾਹੁੰਦੇ ਹਾਂ। ਸਾਡੇ ਬਾਅਦ ਤੇਰਾ ਕੀ ਹੋਵੇਗਾ, ਇਹ ਸੋਚ ਕੇ ਹੀ ਸਾਨੂੰ ਡਰ ਲੱਗਦਾ ਹੈ। ਵਿਆਹ ਇੱਕ ਇਹੋ ਜਿਹਾ ਮਜ਼ਬੂਤ ਬੰਧਨ ਹੈ, ਤੂੰ ਆਪਣੇ ਪਤੀ ਨਾਲ ਸੋਹਣੀ ਜ਼ਿੰਦਗੀ ਗੁਜ਼ਾਰੇਂਗੀ ਅਤੇ ਫਿਰ ਅਸੀਂ ਵੀ ਸਕੂਨ ਨਾਲ ਮਰ ਸਕਾਂਗੇ। ਹਾਂ, ਮੇਰੀ ਜਿੱਦ ਦੇ ਸਾਹਮਣੇ ਮੇਰੀ ਮਾਂ ਨੇ ਆਪਣੇ ਹੱਥ ਵੀ ਜੋੜ ਦਿੱਤੇ ਸੀ, ਪਰ ਮੈਂ ਮੇਰੀ ਮਾਂ ਨੂੰ ਇਸ ਤਰ੍ਹਾਂ ਰੋਂਦੇ ਹੋਏ ਨਹੀਂ ਦੇਖ ਸਕਦੀ ਸੀ। ਮਜਬੂਰੀ ਵਿੱਚ ਹੀ ਸਹੀ, ਪਰ ਮੈਂ ਮੇਰੀ ਮਾਂ ਨੂੰ ਇਸ ਵਿਆਹ ਲਈ ਹਾਂ ਕਰ ਦਿੱਤੀ ਸੀ। ਅੱਜ ਮੈਂ ਦੁਲਹਨ ਬਣ ਕੇ ਆਪਣੇ ਸਹੁਰੇ ਘਰ ਆ ਗਈ ਸੀ। ਮੇਰੀ ਨਣਦ ਨੇ ਮੈਨੂੰ ਮੇਰੇ ਕਮਰੇ ਵਿੱਚ ਬਿਠਾਇਆ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੇਰਾ ਪੂਰਾ ਸਰੀਰ ਕੰਬ ਰਿਹਾ ਸੀ। ਜਿਵੇਂ-ਜਿਵੇਂ ਸਮਾਂ ਬੀਤ ਰਿਹਾ ਸੀ, ਮੇਰਾ ਡਰ ਵੱਧਦਾ ਹੀ ਜਾ ਰਿਹਾ ਸੀ। ਕੁਝ ਹੀ ਸਮੇਂ ਬਾਅਦ ਮੇਰਾ ਪਤੀ ਕਮਰੇ ਵਿੱਚ ਆ ਜਾਵੇਗਾ ਅਤੇ ਉਸ ਤੋਂ ਬਾਅਦ ਕੀ ਹੋਵੇਗਾ, ਮੈਂ ਇਹੀ ਸੋਚ ਰਹੀ ਸੀ। ਮੈਂ ਦੇਖਿਆ ਸਾਹਮਣੇ ਮੇਰਾ ਪਤੀ ਖੜ੍ਹਾ ਸੀ। ਉਸ ਨੂੰ ਦੇਖ ਕੇ ਤਾਂ ਮੈਨੂੰ ਇਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਨੂੰ ਅਗਲਾ ਸਾਹ ਹੀ ਨਾ ਆਵੇਗਾ। ਉਸ ਨੇ ਇੱਕ ਨਿਗਾਹ ਮੇਰੇ ਵੱਲ ਮਾਰੀ, ਪਤਾ ਨਹੀਂ ਕਿਉਂ ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਉਸ ਨੇ ਮੇਰੇ ਕਮਰੇ ਦਾ ਦਰਵਾਜ਼ਾ ਜ਼ੋਰ ਦੀ ਬੰਦ ਕੀਤਾ ਤੇ ਫਿਰ ਤੋਂ ਕਮਰੇ ਤੋਂ ਬਾਹਰ ਚਲਾ ਗਿਆ। ਹਜੇ ਤੱਕ ਕੁਝ ਹੀ ਸਮਾਂ ਹੋਇਆ ਸੀ ਕਿ ਮੇਰੀ ਜੇਠਾਣੀ ਮੇਰੇ ਕਮਰੇ ਵਿੱਚ ਪਹੁੰਚੀ ਅਤੇ ਕਹਿਣ ਲੱਗੀ ਕਿ ਇੱਕ ਤਾਂ ਵਿਆਹ ਦੇ ਕੰਮਾਂ ਵਿੱਚ ਮੈਂ ਭੁੱਲ ਹੀ ਗਈ ਸੀ, ਵਿਰਾਜ ਨੇ ਮੈਨੂੰ ਸਭ ਦੇ ਸਾਹਮਣੇ ਬੇਇੱਜ਼ਤ ਕਰਕੇ ਰੱਖ ਦਿੱਤਾ। ਚਲੋ ਉੱਠੋ, ਮੈਂ ਜਲਦੀ ਤੋਂ ਇਹ ਚਿੱਟੇ ਰੰਗ ਦੀ ਚਾਦਰ ਵਿਛਾ ਦਿੰਦੀ ਹਾਂ। ਮੈਂ ਬੈੱਡ ਤੋਂ ਉੱਤਰ ਗਈ। ਉਸ ਨੇ ਸੋਫੇ 'ਤੇ ਪੁਰਾਣੀ ਚਾਦਰ ਰੱਖੀ ਅਤੇ ਚਿੱਟੀ ਚਾਦਰ ਬੈੱਡ 'ਤੇ ਵਿਛਾ ਦਿੱਤੀ। ਇਹ ਦੇਖ ਕੇ ਤਾਂ ਜਿਵੇਂ ਮੇਰਾ ਦਿਲ ਕਿਸੇ ਨੇ ਮੁੱਠੀ ਵਿੱਚ ਦਬੋਚ ਲਿਆ ਹੋਵੇ। ਵਿਆਹ ਦੇ ਕੰਮਾਂ ਵਿੱਚ ਤਾਂ ਬੰਦੇ ਦੀ ਸੁਰਤ ਹੀ ਮਾਰੀ ਜਾਂਦੀ ਹੈ। 2 ਮਿੰਟ ਦੇ ਅੰਦਰ ਅੰਦਰ ਉਸ ਨੇ ਬੈੱਡ 'ਤੇ ਚਾਦਰ ਵਿਛਾ ਦਿੱਤੀ ਸੀ। ਕਹਿਣ ਲੱਗੀ ਕਿ ਇਸ ਮਾਮਲੇ ਵਿੱਚ ਵਿਰਾਜ ਬੜਾ ਹੀ ਵਹਿਮੀ ਹੈ। ਉਸ ਨੇ 1 ਮਿੰਟ ਦੇ ਅੰਦਰ ਸਾਰੇ ਘਰ ਨੂੰ ਸਿਰ 'ਤੇ ਚੱਕ ਲਿਆ। ਉਹ ਗੁੱਸੇ ਵਿੱਚ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਭਾਬੀ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਵਿਆਹ ਦੀ ਪਹਿਲੀ ਰਾਤ ਮੇਰੇ ਬੈੱਡ 'ਤੇ ਸਫੇਦ ਚਾਦਰ ਵਿਛਾ ਦੇਣਾ ਅਤੇ ਹੁਣ ਮੈਂ ਆਪਣੇ ਕਮਰੇ ਵਿੱਚ ਦੇਖ ਕੇ ਆਇਆ ਹਾਂ, ਮੇਰੇ ਬੈੱਡ 'ਤੇ ਚਿੱਟੀ ਚਾਦਰ ਨਹੀਂ ਹੈ। ਭਾਵੇਂ ਮੈਨੂੰ ਇਸ ਤਰ੍ਹਾਂ ਕਿਵੇਂ ਪਤਾ ਲੱਗੇਗਾ ਕਿ ਲੜਕੀ ਕੁਆਰੀ ਹੈ ਜਾਂ ਚਰਿੱਤਰਹੀਣ। ਮੇਰੀ ਜੇਠਾਣੀ ਦੇ ਮੂੰਹ ਤੋਂ ਇਹ ਗੱਲਾਂ ਸੁਣ ਕੇ ਮੇਰਾ ਤਾਂ ਪੂਰਾ ਸਰੀਰ ਹੀ ਪਸੀਨੇ ਨਾਲ ਲੱਥ-ਪੱਥ ਹੋ ਗਿਆ ਸੀ।
ਇਹ ਸਭ ਕਹਿ ਕੇ ਮੇਰੀ ਜੇਠਾਣੀ ਕਮਰੇ ਵਿੱਚੋਂ ਚਲੀ ਗਈ। ਜਿਵੇਂ ਮੇਰਾ ਦਿਲ ਤਾਂ ਧੜਕਣਾ ਹੀ ਭੁੱਲ ਗਿਆ ਹੋਵੇ। ਮੈਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਕੁਝ ਸਮੇਂ ਬਾਅਦ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਵਿਰਾਜ ਕਮਰੇ ਵਿੱਚ ਆਏ। ਮੈਂ ਵੀ ਠੀਕ ਹੋ ਕੇ ਬੈਠ ਗਈ। ਇਸ ਵਾਰ ਉਸ ਦੇ ਚਿਹਰੇ ਦੇ ਭਾਵ ਸ਼ਾਂਤ ਸਨ। ਜਿਵੇਂ ਹੀ ਉਹ ਮੇਰੇ ਕੋਲ ਆ ਕੇ ਬੈਠਿਆ, ਮੈਂ ਡਰ ਦੇ ਮਾਰੇ ਕੰਬਣ ਲੱਗ ਗਈ। ਉਸ ਨੇ ਮੇਰਾ ਚਿਹਰਾ ਫੜ ਕੇ ਉੱਪਰ ਕੀਤਾ। ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਕੁਝ ਸਮੇਂ ਤੱਕ ਤਾਂ ਉਹ ਮੇਰੇ ਚਿਹਰੇ ਨੂੰ ਬੜੇ ਹੀ ਪਿਆਰ ਨਾਲ ਦੇਖਦਾ ਰਿਹਾ ਅਤੇ ਫੇਰ ਬੋਲਣ ਲੱਗਿਆ ਕਿ ਤੁਸੀਂ ਤਾਂ ਬਹੁਤ ਹੀ ਸੋਹਣੇ ਹੋ। ਜਿੰਨੀਆਂ ਹੀ ਤਾਰੀਫਾਂ ਮੇਰੀ ਭਾਬੀ ਨੇ ਤੁਹਾਡੀ ਖੂਬਸੂਰਤੀ ਦੀਆਂ ਕੀਤੀਆਂ ਸੀ, ਉਹ ਸਭ ਤੁਹਾਨੂੰ ਦੇਖ ਕੇ ਘੱਟ ਲੱਗਦੀਆਂ ਹਨ। ਤੂੰ ਤਾਂ ਉਹ ਤਾਰੀਫਾਂ ਤੋਂ ਵੀ ਕਿਤੇ ਜ਼ਿਆਦਾ ਸੋਹਣੀ ਹੈ। ਇਹ ਕਹਿ ਕੇ ਉਸ ਨੇ ਆਪਣੀ ਜੇਬ ਵਿੱਚੋਂ ਇੱਕ ਮਖਮਲੀ ਡੱਬੀ ਕੱਢੀ, ਜਿਸ ਦੇ ਵਿੱਚ ਸ਼ਾਇਦ ਮੂੰਹ ਦਿਖਾਈ ਦਾ ਤੋਹਫ਼ਾ ਸੀ। ਮੇਰਾ ਦਿਲ ਹਜੇ ਤੱਕ ਵੀ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਉਸ ਨੇ ਡੱਬੇ ਵਿੱਚੋਂ ਚੇਨ ਕੱਢੀ ਅਤੇ ਮੈਨੂੰ ਪਹਿਨਾਉਣ ਲੱਗਿਆ। ਚੇਨ ਪਹਿਨਾਉਂਦੇ ਸਮੇਂ ਵਿਰਾਜ ਦੀਆਂ ਉਂਗਲਾਂ ਮੇਰੀ ਗਰਦਨ ਨੂੰ ਛੂਹਣ ਲੱਗੀਆਂ ਤਾਂ ਮੇਰੀ ਜਾਨ ਤੇ ਬਣ ਆਈ। ਉਸ ਦੀਆਂ ਅੱਖਾਂ ਦੀ ਬੇਚੈਨੀ ਹੁਣ ਵਧਣ ਲੱਗੀ ਸੀ। ਉਸ ਦਾ ਇਸ ਤਰ੍ਹਾਂ ਮੈਨੂੰ ਪਿਆਰ ਨਾਲ ਦੇਖਣਾ ਮੇਰੀ ਜਾਨ ਹੀ ਕੱਢ ਰਿਹਾ ਸੀ। ਹੌਲੀ-ਹੌਲੀ ਉਹ ਮੇਰੇ ਕਰੀਬ ਆਉਣ ਲੱਗਿਆ, ਪਰ ਮੈਂ ਇੱਕਦਮ ਪਿੱਛੇ ਹਟ ਗਈ। ਮੇਰੀ ਇਸ ਹਰਕਤ ਤੇ ਉਹ ਹੱਸਣ ਲੱਗਿਆ ਤੇ ਕਹਿਣ ਲੱਗਿਆ ਕਿ ਸੁਮਨ, ਵਿਆਹ ਹੋਇਆ ਹੈ ਆਪਣਾ ਤੇ ਪਤੀ ਪਤਨੀ ਦਾ ਰਿਸ਼ਤਾ ਤਾਂ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਹੁਣ ਸਾਡੇ ਵਿੱਚ ਕੋਈ ਵੀ ਪਰਦਾ ਨਹੀਂ ਹੈ। ਇਹ ਕਹਿੰਦੇ ਹੋਏ ਵਿਰਾਜ ਨੇ ਮੇਰਾ ਹੱਥ ਫੜਿਆ। ਉਹ ਬਿਲਕੁਲ ਠੰਡਾ ਹੋ ਰਿਹਾ ਸੀ। ਉਹ ਮੈਨੂੰ ਫੇਰ ਤੋਂ ਸਮਝਾਉਣ ਲੱਗਿਆ ਕਿ ਦੇਖ ਸੁਮਨ, ਆਪਣੇ ਵਿੱਚ ਜੋ ਵੀ ਹੋ ਰਿਹਾ ਹੈ ਉਹ ਜਾਇਜ਼ ਹੈ। ਕੁੜੀਆਂ ਇਸ ਤਰ੍ਹਾਂ ਦੇ ਮੌਕੇ ਤੋਂ ਘਬਰਾ ਜਾਂਦੀਆਂ ਹਨ। ਦੇਖੋ, ਮੈਂ ਪਤੀ ਹਾਂ ਤੁਹਾਡਾ, ਮੈਂ ਤੁਹਾਨੂੰ ਕੋਈ ਵੀ ਤਕਲੀਫ ਨਹੀਂ ਦੇਵਾਂਗਾ। ਸ਼ਾਇਦ ਉਹ ਮੇਰੇ ਕੰਬਣ ਅਤੇ ਘਬਰਾਉਣ ਤੇ ਉਹ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੇਰੇ ਕੰਬਣ ਅਤੇ ਘਬਰਾਉਣ ਦੀ ਵਜ੍ਹਾ ਤਾਂ ਕੁਝ ਹੋਰ ਹੀ ਸੀ। ਮੈਂ ਆਪਣੀ ਵਿਦਾਈ ਤੋਂ ਪਹਿਲਾਂ ਆਪਣੇ ਪੇਕੇ ਘਰੋਂ 4 ਨੀਂਦ ਦੀਆਂ ਗੋਲੀਆਂ ਖਾ ਕੇ ਆਈ ਸੀ। ਹੌਲੀ-ਹੌਲੀ ਮੈਨੂੰ ਨੀਂਦ ਆਉਣ ਲੱਗੀ। ਦੇਖਦੇ ਹੀ ਦੇਖਦੇ ਮੈਂ ਨੀਂਦ ਦੀਆਂ ਘਣੀਆਂ ਆਬਾਦੀਆਂ ਵਿੱਚ ਉਤਰਦੀ ਚਲੀ ਗਈ। ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਵਿਰਾਜ ਮੈਨੂੰ ਹਿਲਾ ਰਿਹਾ ਸੀ ਅਤੇ ਬੋਲ ਰਿਹਾ ਸੀ ਕਿ ਸੁਮਨ, ਤੁਹਾਨੂੰ ਕੀ ਹੋਇਆ ਹੈ? ਪਰ ਮੇਰਾ ਦਿਮਾਗ ਤਾਂ ਬਿਲਕੁਲ ਅੰਧੇਰੇ ਵਿੱਚ ਚਲਾ ਗਿਆ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਦੇਖਿਆ ਕਿ ਮੇਰੇ ਡਰਿਪ ਲੱਗੀ ਹੋਈ ਸੀ ਅਤੇ ਮੈਂ ਆਪਣੇ ਹੀ ਕਮਰੇ ਵਿੱਚ ਪਈ ਹੋਈ ਸੀ। ਮੇਰੀ ਜੇਠਾਣੀ ਮੇਰੇ ਸਾਹਮਣੇ ਬੈਠੀ ਸੀ ਅਤੇ ਮੇਰੀ ਨਣਦ ਵੀ ਮੇਰੇ ਬੈੱਡ ਦੇ ਕੋਲ ਹੀ ਖੜ੍ਹੀ ਸੀ। ਵਿਰਾਜ ਮੇਰੇ ਕਮਰੇ ਵਿੱਚ ਹੀ ਚਹਿਲ ਪਹਿਲ ਕਰ ਰਿਹਾ ਸੀ। ਜਦੋਂ ਮੈਂ ਉੱਠਣ ਲੱਗੀ ਤਾਂ ਮੇਰੀ ਜੇਠਾਣੀ ਕਹਿਣ ਲੱਗੀ ਕਿ ਪਈ ਰਹਿ। ਕਮਰੇ ਵਿੱਚ ਡਾਕਟਰ ਵੀ ਮੌਜੂਦ ਸੀ। ਡਾਕਟਰ ਕਹਿਣ ਲੱਗੇ ਕਿ ਜਿਵੇਂ ਹੀ ਡਰਿਪ ਖਤਮ ਹੋਵੇ ਤਾਂ ਵਿਰਾਜ ਨੂੰ ਕਹਿ ਦਿਓ, ਉਹ ਉਤਾਰ ਦੇਵੇਗਾ। ਫੇਰ ਉਸ ਨੇ ਮੈਨੂੰ ਕੁਝ ਦਵਾਈਆਂ ਦਿੱਤੀਆਂ ਤੇ ਕਿਹਾ ਕਿ ਇਸ ਨੂੰ ਲਗਾਤਾਰ ਇਸਤੇਮਾਲ ਕਰਨਾ। ਇਹ ਕਹਿ ਕੇ ਡਾਕਟਰ ਚਲੀ ਗਈ। ਮੇਰੀ ਜੇਠਾਣੀ ਕਹਿਣ ਲੱਗੀ ਕਿ ਮੈਂ ਤੇਰੇ ਲਈ ਦੁੱਧ ਦਾ ਗਿਲਾਸ ਲੈ ਕੇ ਆਉਂਦੀ ਹਾਂ।
ਇਹ ਕਹਿ ਕੇ ਉਹ ਵੀ ਕਮਰੇ 'ਚੋਂ ਬਾਹਰ ਚਲੀ ਗਈ। ਉਸ ਦੇ ਪਿੱਛੇ ਪਿੱਛੇ ਮੇਰੀ ਨਣਦ ਵੀ ਕਮਰੇ 'ਚੋਂ ਬਾਹਰ ਚਲੀ ਗਈ। ਜਦੋਂ ਮੈਂ ਵਿਰਾਜ ਵੱਲ ਦੇਖਿਆ ਤਾਂ ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਉਹ ਗੁੱਸੇ ਵਿੱਚ ਇੱਧਰ ਉੱਧਰ ਚੱਕਰ ਕੱਟ ਰਿਹਾ ਸੀ। ਜਦੋਂ ਮੈਂ ਘੜੀ ਵੱਲ ਦੇਖਿਆ ਤਾਂ ਸਵੇਰੇ ਦੇ 6 ਵੱਜਣ ਵਾਲੇ ਸੀ। ਮੈਂ ਹਜੇ ਤੱਕ ਵਿਆਹ ਦੇ ਜੋੜੇ ਵਿੱਚ ਹੀ ਪਈ ਸੀ, ਪਰ ਉਸ ਨੇ ਕੱਪੜੇ ਬਦਲੇ ਹੋਏ ਸੀ। ਮੈਨੂੰ ਦੇਖ ਕੇ ਉਹ ਕਹਿਣ ਲੱਗਿਆ ਕਿ ਇਹ ਕੀ ਤਮਾਸ਼ਾ ਹੈ, ਤੂੰ ਨੀਂਦ ਦੀਆਂ ਗੋਲੀਆਂ ਖਾਧੀਆਂ ਸੀ? ਮੈਂ ਕੁਝ ਨਾ ਬੋਲੀ, ਮੈਂ ਚੁੱਪ ਰਹੀ। ਫਿਰ ਵਿਰਾਜ ਨੇ ਮੈਨੂੰ ਕਿਹਾ ਕਿ ਸੁਮਨ, ਤੂੰ ਪਾਗਲ ਹੋ ਗਈ ਹੈ। ਮੈਂ ਵਿਰਾਜ ਨੂੰ ਕਿਹਾ, ਮੈਨੂੰ ਮਾਫ ਕਰਨਾ, ਮੇਰੇ ਕੋਲ ਹੋਰ ਕੋਈ ਵੀ ਰਸਤਾ ਨਹੀਂ ਸੀ। ਮੈਨੂੰ ਵਿਆਹ ਤੋਂ ਬਹੁਤ ਡਰ ਲੱਗਦਾ ਹੈ। ਤਾਂ ਉਹ ਕਹਿਣ ਲੱਗਿਆ ਕਿ ਇਹ ਕੀ ਗੱਲ ਸੀ, ਤੂੰ ਪੂਰੀ ਰਾਤ ਸਾਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਕੋਈ ਵੀ ਕੁੜੀ ਆਪਣੇ ਵਿਆਹ ਦੀ ਪਹਿਲੀ ਰਾਤ ਨੀਂਦ ਦੀਆਂ ਗੋਲੀਆਂ ਖਾ ਕੇ ਨਹੀਂ ਆਉਂਦੀ। ਹਰ ਕੁੜੀ ਦਾ ਵਿਆਹ ਹੁੰਦਾ ਹੈ, ਹਰ ਕੁੜੀ ਨੂੰ ਘਬਰਾਹਟ ਹੁੰਦੀ ਹੈ, ਕਿਉਂਕਿ ਉਹ ਇੱਕ ਨਵੇਂ ਰਿਸ਼ਤੇ ਵਿੱਚ ਬੰਨ੍ਹ ਰਹੀ ਹੁੰਦੀ ਹੈ ਅਤੇ ਪਤੀ ਨਾਲ ਉਸ ਦਾ ਸੰਬੰਧ ਕਾਫੀ ਗਹਿਰਾ ਹੁੰਦਾ ਹੈ। ਪਰ ਕੋਈ ਵੀ ਕੁੜੀ ਨੀਂਦ ਦੀਆਂ ਗੋਲੀਆਂ ਨਹੀਂ ਖਾਂਦੀ। ਮੇਰੀ ਡਰਿਪ ਖਤਮ ਹੋ ਗਈ ਸੀ। ਵਿਰਾਜ ਨੇ ਡਰਿਪ ਉਤਾਰ ਦਿੱਤੀ ਅਤੇ ਕਹਿਣ ਲੱਗਿਆ ਕਿ ਅੱਜ ਦੀ ਰਾਤ ਮੈਂ ਵੀ ਆਪਣੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਸਜਾਏ ਹੋਏ ਸੀ, ਪਰ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਕੁਝ ਸਮਾਂ ਦੇ ਦੇਣਾ ਚਾਹੀਦਾ ਹੈ ਤਾਂ ਕਿ ਤੁਸੀਂ ਦਿਮਾਗੀ ਤੌਰ 'ਤੇ ਇਸ ਰਿਸ਼ਤੇ ਲਈ ਤਿਆਰ ਹੋ ਜਾਓ, ਕਿਉਂਕਿ ਰਾਤ ਵਾਲੀ ਹਰਕਤ ਮੈਂ ਦੁਬਾਰਾ ਨਹੀਂ ਚਾਹੁੰਦਾ। ਇਹ ਸੁਣ ਕੇ ਮੈਂ ਕੁਝ ਦੇਰ ਲਈ ਸ਼ਾਂਤ ਹੋ ਗਈ। ਮੈਂ ਇਹੀ ਤਾਂ ਚਾਹੁੰਦੀ ਸੀ ਕਿ ਉਹ ਮੇਰੇ ਕਰੀਬ ਨਾ ਆਵੇ ਤੇ ਮੇਰੇ ਨਾਲ ਕੋਈ ਵੀ ਰਿਸ਼ਤਾ ਨਾ ਬਣਾਵੇ, ਕਿਉਂਕਿ ਇਸ ਦੇ ਪਿੱਛੇ ਇੱਕ ਬਹੁਤ ਵੱਡੀ ਵਜ੍ਹਾ ਸੀ। ਪਰ ਇਹ 3 ਦਿਨਾਂ ਵਿੱਚ ਮੈਂ ਇਹ ਸਭ ਜਾਣ ਗਈ ਸੀ ਕਿ ਉਹ ਕਿਸੇ ਦੀ ਵੀ ਇਸਤੇਮਾਲ ਕੀਤੀ ਹੋਈ ਚੀਜ਼ ਆਪਣੇ ਇਸਤੇਮਾਲ ਦੇ ਵਿੱਚ ਨਹੀਂ ਲੈ ਕੇ ਆਉਂਦਾ, ਕਿਉਂਕਿ ਉਹ ਕਹਿੰਦਾ ਹੁੰਦਾ ਹੈ ਕਿ ਮੈਨੂੰ ਇਸਤੇਮਾਲ ਕੀਤੀ ਹੋਈ ਚੀਜ਼ ਬਿਲਕੁਲ ਵੀ ਪਸੰਦ ਨਹੀਂ ਹੈ। ਇਹ ਕਦੋਂ ਤੱਕ ਮੁਮਕਿਨ ਸੀ? ਉਹ ਮੈਨੂੰ ਕਿੰਨਾ ਕੁ ਸਮਾਂ ਦੇ ਸਕਦਾ ਸੀ? 4 ਦਿਨ ਜਾਂ ਫਿਰ ਇੱਕ ਹਫ਼ਤਾ, ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨਾ। ਉਸ ਦੀਆਂ ਬੇਚੈਨੀਆਂ ਦੇਖ ਕੇ ਮੈਂ ਸਮਝ ਨਹੀਂ ਪਾ ਰਹੀ ਸੀ ਕਿ ਮੈਂ ਕਿਸ ਤਰ੍ਹਾਂ ਇਸ ਇਨਸਾਨ ਦੇ ਜਜ਼ਬਾਤਾਂ ਨੂੰ ਰੋਕ ਸਕਦੀ ਹਾਂ। ਉਹ ਮੇਰੇ ਚਿਹਰੇ ਨੂੰ ਬੜੀ ਗੌਰ ਨਾਲ ਦੇਖ ਰਿਹਾ ਸੀ, ਪਰ ਮੈਂ ਚੁੱਪ ਸੀ। ਨਾ ਹੀ ਤਾਂ ਇਹ ਵਿਆਹ ਮੇਰੀ ਮਰਜ਼ੀ ਨਾਲ ਹੋਇਆ ਸੀ, ਇਹ ਇੱਕ ਜ਼ਬਰਦਸਤੀ ਦਾ ਰਿਸ਼ਤਾ ਸੀ। ਮੇਰਾ ਇਹ ਸਾਰਾ ਡਰ ਉਸ ਬੈੱਡ ਸ਼ੀਟ ਨੂੰ ਲੈ ਕੇ ਸੀ, ਜੋ ਮੇਰੇ ਲਈ ਮੌਤ ਦਾ ਪੈਗਾਮ ਲੈ ਕੇ ਆਉਂਦੀ ਸੀ। ਜੇਕਰ ਮੈਂ ਰਾਤ ਨੂੰ ਉਹ ਨੀਂਦ ਵਾਲੀਆਂ ਗੋਲੀਆਂ ਨਾ ਲੈਤੀਆਂ ਹੁੰਦੀਆਂ ਤਾਂ ਵਿਰਾਜ ਮੈਨੂੰ ਕਹਿਣ ਲੱਗਿਆ ਕਿ ਤੂੰ ਬਹੁਤ ਹੀ ਮਾਸੂਮ ਅਤੇ ਸੋਹਣੀ ਹੈ, ਤੈਨੂੰ ਦੇਖ ਕੇ ਮੇਰਾ ਦਿਲ ਬੇਈਮਾਨ ਹੋ ਜਾਂਦਾ ਹੈ, ਪਰ ਮੈਨੂੰ ਤੁਹਾਡਾ ਖਿਆਲ ਤਾਂ ਰੱਖਣਾ ਹੀ ਪਵੇਗਾ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਹੈ। ਇਹ ਕਹਿ ਕੇ ਉਹ ਕਮਰੇ ਵਿੱਚੋਂ ਚਲਾ ਗਿਆ। ਕੁਝ ਸਮੇਂ ਬਾਅਦ ਮੇਰੀ ਜੇਠਾਣੀ ਮੇਰੇ ਲਈ ਦੁੱਧ ਦਾ ਗਲਾਸ ਲੈ ਕੇ ਆਈ ਅਤੇ ਮੈਨੂੰ ਉਸ ਨੇ ਦੁੱਧ ਪੀ ਕੇ ਆਰਾਮ ਕਰਨ ਲਈ ਕਿਹਾ। ਮੈਂ ਵੀ ਦੁੱਧ ਪੀ ਕੇ ਸੋ ਗਈ। ਮੇਰੇ ਸਹੁਰੇ ਘਰ ਵਿੱਚ ਜ਼ਿਆਦਾ ਲੋਕ ਨਹੀਂ ਸਨ, ਮੇਰੀ ਇੱਕ ਨਣਦ ਸੀ, ਉਹ ਵੀ ਵਿਆਹੀ ਹੋਈ ਸੀ। ਮੇਰੇ ਜੇਠ ਅਤੇ ਜਠਾਣੀ ਸੀ, ਉਹ ਵੀ ਇੱਕ ਅਲੱਗ ਘਰ ਵਿੱਚ ਰਹਿੰਦੇ ਸੀ। ਉਹ ਵਿਆਹ ਲਈ ਇਸ ਘਰ ਵਿੱਚ ਆਏ ਹੋਏ ਸੀ। ਮੇਰੀ ਜਠਾਣੀ ਅਤੇ ਮੇਰੀ ਨਣਦ ਦਾ ਵਿਵਹਾਰ ਮੇਰੇ ਪ੍ਰਤੀ ਬਹੁਤ ਹੀ ਚੰਗਾ ਸੀ। ਵਿਰਾਜ ਨੇ ਵੀ ਮੈਨੂੰ 3 ਦਿਨਾਂ ਤੱਕ ਕੁਝ ਵੀ ਨਹੀਂ ਕਿਹਾ ਸੀ। ਬਸ ਉਹ ਮੈਨੂੰ ਇਹੀ ਸਮਝਾਉਂਦਾ ਰਹਿੰਦਾ ਸੀ ਕਿ ਪਤੀ ਪਤਨੀ ਦਾ ਰਿਸ਼ਤਾ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਇੱਕ ਵਾਰ ਖਾਣਾ ਖਾਂਦੇ ਸਮੇਂ ਮੇਰੇ ਜੇਠ ਨੇ ਵਿਰਾਜ ਦੇ ਗਲਾਸ ਵਿੱਚੋਂ ਪਾਣੀ ਪੀ ਲਿਆ ਅਤੇ ਉਹੀ ਗਿਲਾਸ ਵਿਰਾਜ ਦੇ ਸਾਹਮਣੇ ਰੱਖ ਦਿੱਤਾ। ਮੈਂ ਦੇਖਿਆ ਕਿ ਵਿਰਾਜ ਨੇ ਦੂਜਾ ਗਲਾਸ ਚੱਕਿਆ ਤੇ ਉਸ ਗਿਲਾਸ ਵਿੱਚੋਂ ਪਾਣੀ ਪੀਤਾ, ਜਦੋਂ ਕਿ ਇੱਕ ਵਾਰ ਮੈਂ ਉਸ ਦਾ ਤੌਲੀਆ ਇਸਤੇਮਾਲ ਕਰ ਲਿਆ। ਉਹ ਮੇਰੇ ਤੇ ਹੀ ਗੁੱਸਾ ਹੋਣ ਲੱਗਿਆ। ਉਹ ਕਹਿਣ ਲੱਗਿਆ ਕਿ ਜੇਕਰ ਮੇਰੀ ਚੀਜ਼ ਨੂੰ ਕੋਈ ਵੀ ਇਸਤੇਮਾਲ ਕਰਦਾ ਹੈ ਤਾਂ ਮੈਨੂੰ ਬਹੁਤ ਗੁੱਸਾ ਆਉਂਦਾ ਹੈ। ਮੈਨੂੰ ਕਿਸੇ ਦੀਆਂ ਵੀ ਇਸਤੇਮਾਲ ਕੀਤੀਆਂ ਹੋਈਆਂ ਚੀਜ਼ਾਂ ਬਿਲਕੁਲ ਵੀ ਪਸੰਦ ਨਹੀਂ ਹਨ। ਕਿਰਪਾ ਕਰਕੇ ਮੇਰੀ ਕੋਈ ਵੀ ਚੀਜ਼ ਇਸਤੇਮਾਲ ਨਾ ਕਰਿਆ ਕਰੋ। ਸੁਮਨ, ਮੈਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਸਮਾਂ ਇਸ ਤਰ੍ਹਾਂ ਹੀ ਗੁਜ਼ਰ ਰਿਹਾ ਸੀ, ਪਰ ਜੋ ਹਕੀਕਤ ਮੈਂ ਆਪਣੇ ਨਾਲ ਲੈ ਕੇ ਆਈ ਸੀ ਉਹ ਕੋਈ ਵੀ ਮਰਦ ਬਰਦਾਸ਼ਤ ਨਹੀਂ ਕਰ ਸਕਦਾ ਅਤੇ ਵਿਰਾਜ ਦੀਆਂ ਹਰਕਤਾਂ ਇਸ ਤਰ੍ਹਾਂ ਦੀਆਂ ਸਨ, ਮੇਰਾ ਦਿਲ ਇਹੀ ਸੋਚ-ਸੋਚ ਕੇ ਘਬਰਾਉਂਦਾ ਰਹਿੰਦਾ। ਮੈਂ ਇਹ ਸੋਚਦੀ ਕਿ ਵਿਰਾਜ ਨੇ ਫਿਰ ਆਪਣੇ ਹੱਕ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕੀ ਕਰਾਂਗੀ? ਉਸ ਸਮੇਂ ਮੈਂ ਆਪਣਾ ਬਚਾਅ ਕਿਵੇਂ ਕਰਾਂਗੀ? ਇਹ ਸੋਚ-ਸੋਚ ਕੇ ਹੀ ਮੈਂ ਡਰ ਜਾਂਦੀ। ਮੇਰੇ ਵਿਆਹ ਨੂੰ 8 ਦਿਨ ਹੋ ਗਏ ਸੀ ਅਤੇ ਹੁਣ ਮੈਂ ਘਰ ਦਾ ਸਾਰਾ ਕੰਮ ਕਰਨ ਲੱਗੀ ਸੀ ਅਤੇ ਹੁਣ ਮੈਂ ਖਾਣਾ ਵੀ ਬਣਾਉਣ ਲੱਗੀ ਸੀ। ਮੇਰੀ ਜੇਠਾਣੀ ਵੀ ਆਪਣੇ ਘਰੇ ਚਲੀ ਗਈ ਸੀ। ਸ਼ਾਮ ਨੂੰ ਜਦੋਂ ਵਿਰਾਜ ਦਫ਼ਤਰ ਤੋਂ ਘਰੇ ਆਇਆ ਤਾਂ ਉਹ ਮੈਨੂੰ ਦੇਖ ਰਿਹਾ ਸੀ। ਮੈਂ ਬਰਤਨ ਸਾਫ਼ ਕਰਨ ਲਈ ਕਿਚਨ ਵਿੱਚ ਚਲੀ ਗਈ। ਉਹ ਮੇਰੇ ਪਿੱਛੇ ਹੀ ਆ ਗਿਆ ਤੇ ਕਹਿਣ ਲੱਗਿਆ ਕਿ ਤੁਸੀਂ ਬਹੁਤ ਜ਼ਾਲਿਮ ਹੋ। ਆਪਣੇ ਵਿਆਹ ਨੂੰ 10 ਦਿਨ ਗੁਜ਼ਰ ਗਏ ਹਨ ਅਤੇ ਹਜੇ ਤੱਕ ਤੁਹਾਨੂੰ ਮੇਰੇ ਤੇ ਬਿਲਕੁਲ ਵੀ ਤਰਸ ਨਹੀਂ ਆ ਰਿਹਾ ਹੈ ਕਿ ਮੈਂ ਤੁਹਾਡੇ ਬਿਨਾਂ ਕਿਵੇਂ ਰਹਿੰਦਾ ਹਾਂ। ਉਹ ਮੇਰੇ ਕੋਲ ਆ ਗਿਆ ਤੇ ਮੇਰੇ ਹੱਥੋਂ ਬਰਤਨ ਫੜ ਕੇ ਰੱਖੇ ਅਤੇ ਕਹਿਣ ਲੱਗਿਆ ਕਿ ਛੱਡੋ ਇਹ ਸਭ ਕੰਮ ਤੇ ਮੇਰੇ ਨਾਲ ਕਮਰੇ ਵਿੱਚ ਚੱਲੋ। ਉਹ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਗਿਆ ਅਤੇ ਕਮਰੇ ਦੀ ਕੁੰਡੀ ਲਾ ਦਿੱਤੀ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਿਆ। ਹੁਣ ਮੈਨੂੰ ਘੁਟਨ ਦਾ ਅਹਿਸਾਸ ਹੋ ਰਿਹਾ ਸੀ। ਮੇਰੀ ਹਾਲਤ ਹੌਲੀ-ਹੌਲੀ ਖਰਾਬ ਹੋ ਰਹੀ ਸੀ। ਮੈਨੂੰ ਇਸ ਤਰ੍ਹਾਂ ਡਰਦਾ ਦੇਖ ਕੇ ਉਸ ਨੇ ਮੈਨੂੰ ਬੈੱਡ ਤੇ ਬਿਠਾਇਆ ਤੇ ਕਹਿਣ ਲੱਗਿਆ ਕਿ ਆਖਿਰਕਾਰ ਤੈਨੂੰ ਤਕਲੀਫ ਕੀ ਹੈ ਸੁਮਨ? ਕੋਈ ਵੀ ਕੁੜੀ ਇਸ ਤਰ੍ਹਾਂ ਦਾ ਨਹੀਂ ਕਰਦੀ ਜਿਵੇਂ ਤੂੰ ਕਰ ਰਹੀ ਹੈ। ਤੂੰ ਸਭ ਦੇ ਨਾਲ ਚੰਗੀ ਭਲੀ ਰਹਿੰਦੀ ਆਂ ਤੇ ਘਰ ਦੇ ਕੰਮ ਵੀ ਕਰਦੀ ਹੈ, ਸਭ ਕੁਝ ਕਰ ਰਹੀ ਹੈ, ਪਰ ਤੈਨੂੰ ਮੇਰਾ ਅਹਿਸਾਸ ਨਹੀਂ ਹੈ। ਜਦੋਂ ਵੀ ਮੈਂ ਤੇਰੇ ਕਰੀਬ ਆਉਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਤੂੰ ਪੂਰੀ ਤਰ੍ਹਾਂ ਕੰਬਣ ਲੱਗ ਜਾਂਦੀ ਹੈ। ਇਸ ਤਰ੍ਹਾਂ ਕਦੋਂ ਤੱਕ ਚੱਲ ਸਕਦਾ ਹੈ? ਮੈਂ ਕਿਹਾ ਕਿ ਮੈਨੂੰ ਡਰ ਲੱਗਦਾ ਹੈ ਤਾਂ ਵਿਰਾਜ ਨੇ ਕਿਹਾ ਕਿ ਮੈਂ ਕਿਸ ਲਈ ਹਾਂ, ਮੈਂ ਤੁਹਾਡਾ ਸਾਰਾ ਡਰ ਦੂਰ ਕਰ ਦੇਵਾਂਗਾ ਅਤੇ ਤੁਹਾਨੂੰ ਬਿਲਕੁਲ ਵੀ ਤਕਲੀਫ ਨਹੀਂ ਹੋਣ ਦੇਵਾਂਗਾ। ਇਹ ਕਹਿ ਕੇ ਉਸ ਨੇ ਮੇਰੇ ਚਿਹਰੇ ਤੇ ਆਏ ਹੋਏ ਵਾਲ ਹੌਲੀ-ਹੌਲੀ ਪਿੱਛੇ ਕੀਤੇ ਅਤੇ ਉਹ ਬੜੇ ਪਿਆਰ ਨਾਲ ਮੇਰੇ ਚਿਹਰੇ ਨੂੰ ਹੱਥ ਲਾਉਣ ਲੱਗਿਆ। ਮੈਂ ਉਸ ਦਾ ਹੱਥ ਪਿੱਛੇ ਕਰ ਦਿੱਤਾ।
ਪਰ ਇਸ ਵਾਰ ਉਸ ਨੇ ਮੇਰਾ ਹੱਥ ਆਪਣੇ ਦੂਜੇ ਹੱਥ ਵਿੱਚ ਫੜ ਕੇ ਮੈਨੂੰ ਰੋਕਿਆ ਅਤੇ ਕਹਿਣ ਲੱਗਿਆ ਕਿ ਨਹੀਂ, ਅੱਜ ਤੁਸੀਂ ਮੈਨੂੰ ਨਹੀਂ ਰੋਕ ਸਕਦੇ। ਜੇਕਰ ਅੱਜ ਮੈਨੂੰ ਜ਼ਬਰਦਸਤੀ ਵੀ ਕਰਨੀ ਪਵੇਗੀ ਤਾਂ ਮੈਂ ਪਿੱਛੇ ਨਹੀਂ ਹਟਾਂਗਾ। ਬਹੁਤ ਤੜਫਾਇਆ ਹੈ ਹੁਣ ਤੁਸੀਂ ਮੈਨੂੰ। ਹੁਣ ਤੇਰੇ ਇਸ ਡਰ ਨੂੰ ਮੈਂ ਆਪਣੇ ਪਿਆਰ ਨਾਲ ਦੂਰ ਕਰ ਦੇਵਾਂਗਾ। ਇਹ ਕਹਿ ਕੇ ਉਸ ਨੇ ਮੇਰੇ ਵਾਲ ਖੋਲ੍ਹ ਦਿੱਤੇ। ਮੇਰੀ ਹਾਲਤ ਇਸ ਤਰ੍ਹਾਂ ਦੀ ਸੀ ਕਿ ਮੈਂ ਆਪਣੇ ਹੰਝੂ ਬੜੀ ਮੁਸ਼ਕਿਲ ਨਾਲ ਰੋਕੇ ਹੋਏ ਸੀ। ਇਸ ਤੋਂ ਪਹਿਲਾਂ ਕਿ ਉਹ ਮੇਰੇ ਹੋਰ ਕਰੀਬ ਆਉਂਦਾ ਤਾਂ ਮੈਂ ਆਪਣਾ ਹੱਥ ਉਸ ਦੇ ਸੀਨੇ 'ਤੇ ਰੱਖ ਕੇ ਉਸ ਨੂੰ ਰੋਕਿਆ। ਮੈਂ ਉਸ ਨੂੰ ਕਿਹਾ ਕਿ ਵਿਰਾਜ, ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਸਮਾਂ ਹੋਰ ਦੇ ਦਿਓ। ਉਹ ਕਹਿਣ ਲੱਗਿਆ ਕਿ ਨਹੀਂ, ਬਿਲਕੁਲ ਵੀ ਨਹੀਂ। ਉਸ ਦੀਆਂ ਸ਼ਰਾਰਤਾਂ ਇਸ ਤਰ੍ਹਾਂ ਹੀ ਵੱਧਦੀਆਂ ਜਾ ਰਹੀਆਂ ਸਨ। ਉਸ ਦੇ ਗਰਮ-ਗਰਮ ਸਾਹ ਮੇਰੀ ਗਰਦਨ 'ਤੇ ਪੈਣ ਲੱਗੇ ਸੀ। ਮੈਂ ਇੱਕਦਮ ਤੋਂ ਉਸ ਨੂੰ ਪਿੱਛੇ ਕਰ ਦਿੱਤਾ ਅਤੇ ਕਿਹਾ ਕਿ ਵਿਰਾਜ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਮੈਨੂੰ ਕੁਝ ਹੋ ਜਾਵੇਗਾ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ ਕਿ ਕੀ ਹੋ ਜਾਵੇਗਾ ਤੁਹਾਨੂੰ? ਤੂੰ ਬੇਹੋਸ਼ ਹੋ ਜਾਵੇਂਗੀ। ਚਲੋ ਠੀਕ ਹੈ, ਹੋ ਜਾਓ, ਪਰ ਹੋਸ਼ ਵਿੱਚ ਆਉਣ ਤੋਂ ਬਾਅਦ ਵੀ ਮੈਂ ਤੁਹਾਡੇ ਨਾਲ ਉਹ ਸਭ ਕਰਾਂਗਾ ਜਿਸ ਦਾ ਮੈਂ ਹੱਕ ਰੱਖਦਾ ਹਾਂ। ਮੈਂ ਰੋਣ ਲੱਗੀ ਅਤੇ ਆਪਣੇ ਆਪ ਤੋਂ ਉਸ ਨੂੰ ਦੂਰ ਕਰਨ ਲੱਗੀ। ਮੇਰੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋਣ ਲੱਗੀ, ਪਰ ਉਹ ਮੈਨੂੰ ਛੱਡਣ ਲਈ ਤਿਆਰ ਹੀ ਨਹੀਂ ਸੀ। ਹੁਣ ਉਹ ਮੇਰੇ ਬਹੁਤ ਹੀ ਕਰੀਬ ਆ ਰਿਹਾ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਸਮਾ ਲਿਆ ਸੀ। ਮੈਂ ਹੁਣ ਕੁਝ ਵੀ ਨਹੀਂ ਕਰ ਸਕਦੀ ਸੀ। ਮੈਂ ਆਪਣੇ ਆਪ ਨੂੰ ਉਸ ਦੇ ਹਵਾਲੇ ਕਰ ਦਿੱਤਾ, ਪਰ ਇੱਕਦਮ ਹੀ ਉਸ ਨੂੰ ਕੁਝ ਯਾਦ ਆਇਆ। ਉਹ ਮੇਰੇ ਤੋਂ ਪਿੱਛੇ ਹਟਿਆ ਤੇ ਕਹਿਣ ਲੱਗਿਆ ਕਿ ਮੈਂ ਉਹ ਚਿੱਟੀ ਚਾਦਰ ਤਾਂ ਵਿਛਾਉਣਾ ਹੀ ਭੁੱਲ ਗਿਆ। ਇਹ ਚਿੱਟੀ ਚਾਦਰ ਤਾਂ ਮੇਰੇ ਲਈ ਮੌਤ ਦਾ ਪੈਗਾਮ ਸੀ। ਇਸ ਤੋਂ ਪਹਿਲਾਂ ਕਿ ਉਹ ਮੇਰੇ ਤੋਂ ਦੂਰ ਜਾਂਦਾ ਤਾਂ ਮੈਂ ਉਸ ਦਾ ਹੱਥ ਫੜ ਕੇ ਰੋਕ ਲਿਆ ਅਤੇ ਕਿਹਾ ਕਿ ਕਿਰਪਾ ਕਰਕੇ ਮੇਰੇ ਤੋਂ ਦੂਰ ਨਾ ਜਾਓ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੇਰੀ ਇਹ ਗੱਲ ਸੁਣ ਕੇ ਉਹ ਮੈਨੂੰ ਬੜੀ ਹੈਰਾਨੀ ਨਾਲ ਦੇਖਣ ਲੱਗਿਆ ਅਤੇ ਕਹਿਣ ਲੱਗਿਆ, ਕੀ ਚੀਜ਼ ਹੈ ਤੂੰ ਵੀ, ਤੈਨੂੰ ਮੇਰੇ ਕੋਲ ਆਉਣ ਤੋਂ ਵੀ ਡਰ ਲੱਗਦਾ ਹੈ ਤੇ ਤੈਨੂੰ ਮੇਰੇ ਦੂਰ ਜਾਣ ਤੋਂ ਵੀ ਡਰ ਲੱਗਦਾ ਹੈ। ਬਸ ਮੈਂ ਇੱਕ ਮਿੰਟ 'ਚ ਆ ਰਿਹਾ ਹਾਂ, ਉਹ ਚਿੱਟੀ ਚਾਦਰ ਲੈ ਕੇ ਆ ਰਿਹਾ ਹਾਂ। ਇਹ ਕਹਿ ਕੇ ਉਸ ਨੇ ਆਪਣੇ ਮੋਢੇ ਤੋਂ ਮੇਰਾ ਹੱਥ ਪਾਸੇ ਕਰ ਦਿੱਤਾ ਤੇ ਉਹ ਚਲਾ ਗਿਆ। ਉਹ ਅਲਮਾਰੀ ਵਿੱਚ ਜਾ ਕੇ ਚਿੱਟੀ ਚਾਦਰ ਨੂੰ ਲੱਭਦਾ ਰਿਹਾ, ਪਰ ਉਹ ਚਾਦਰ ਤਾਂ ਮੈਂ ਛੁਪਾ ਦਿੱਤੀ ਸੀ। ਉਹ ਕਾਫੀ ਸਮੇਂ ਤੱਕ ਚਿੱਟੀ ਚਾਦਰ ਨੂੰ ਲੱਭਦਾ ਰਿਹਾ। ਜਦੋਂ ਉਸ ਨੂੰ ਚਾਦਰ ਨਾ ਮਿਲੀ, ਉਸ ਨੇ ਅਲਮਾਰੀ ਬੰਦ ਕਰ ਦਿੱਤੀ ਅਤੇ ਇੱਕ ਲੰਮਾ ਸਾਹ ਲਿਆ ਅਤੇ ਮੇਰੇ ਕੋਲ ਆ ਕੇ ਕਹਿਣ ਲੱਗਿਆ ਕਿ ਸੁਮਨ, ਅੱਜ ਇਹ ਚਿੱਟੀ ਚਾਦਰ ਨੇ ਤੁਹਾਡੀ ਜਾਨ ਬਚਾ ਲਈ ਹੈ। ਪਤਾ ਨਹੀਂ ਉਹ ਚਿੱਟੀ ਚਾਦਰ ਭਾਬੀ ਨੇ ਕਿੱਥੇ ਰੱਖ ਦਿੱਤੀ ਹੈ। ਇਹ ਸਭ ਸੁਣ ਕੇ ਮੈਂ ਚੁੱਪ ਹੋ ਗਈ। ਉਹ ਕਹਿਣ ਲੱਗਿਆ ਕਿ ਸੁਮਨ, ਤੂੰ ਮੇਰੀ ਆਦਤ ਹੈ, ਇੰਨੇ ਦਿਨਾਂ ਵਿੱਚ ਤੂੰ ਸਭ ਸਮਝ ਗਈ ਹੋਵੇਂਗੀ, ਪਰ ਇਸ ਤਰ੍ਹਾਂ ਦਾ ਮਾਹੌਲ ਹੈ, ਸਾਵਧਾਨੀ ਤਾਂ ਬਣਦੀ ਹੀ ਹੈ ਨਾ। ਮੈਂ ਨਹੀਂ ਚਾਹੁੰਦਾ ਕਿ ਮੈਨੂੰ ਇਸ ਤਰ੍ਹਾਂ ਦੀ ਕੁੜੀ ਮਿਲੇ ਜੋ ਆਪਣੀ ਇੱਜ਼ਤ ਪਹਿਲਾਂ ਹੀ ਗਵਾ ਕੇ ਆਈ ਹੋਵੇ। ਇਹ ਕਹਿ ਕੇ ਉਸ ਨੇ ਆਪਣੇ ਪਾਸੇ ਵਾਲਾ ਲੈਂਪ ਬੰਦ ਕਰ ਦਿੱਤਾ ਅਤੇ ਸੋ ਗਿਆ। ਮੇਰੀ ਨੀਂਦ ਤਾਂ ਜਿਵੇਂ ਅੱਖਾਂ ਵਿੱਚੋਂ ਗਾਇਬ ਹੀ ਹੋ ਗਈ ਹੋਵੇ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਸੋ ਜਾਵਾਂ, ਪਰ ਮੈਨੂੰ ਨੀਂਦ ਨਹੀਂ ਆਈ। ਅਗਲੇ ਦਿਨ ਉਹ ਮੈਨੂੰ ਕਹਿਣ ਲੱਗਿਆ ਕਿ ਮੇਰਾ ਇੱਕ ਦੋਸਤ ਹੈ ਜੋ ਵਿਦੇਸ਼ 'ਚੋਂ ਆਇਆ ਹੋਇਆ ਹੈ। ਉਸ ਨੂੰ ਹੁਣ ਪਤਾ ਲੱਗਿਆ ਹੈ ਕਿ ਮੇਰਾ ਵਿਆਹ ਹੋ ਗਿਆ ਹੈ। ਹੁਣ ਉਹ ਮੈਨੂੰ ਕਹਿ ਰਿਹਾ ਹੈ ਕਿ ਤੂੰ ਆਪਣੇ ਵਿਆਹ ਦੀ ਪਾਰਟੀ ਦੇ। ਇਹ ਕਹਿ ਕੇ ਵਿਰਾਜ ਹੱਸਣ ਲੱਗ ਗਿਆ ਅਤੇ ਕਹਿਣ ਲੱਗਿਆ ਕਿ ਅੱਜ ਮੈਂ ਉਸ ਨੂੰ ਚਾਹ 'ਤੇ ਬੁਲਾਇਆ ਹੈ, ਤੁਸੀਂ ਚਾਹ ਦਾ ਪ੍ਰਬੰਧ ਕਰ ਲਿਓ। ਮੈਂ ਵਿਰਾਜ ਨੂੰ ਕਿਹਾ ਕਿ ਠੀਕ ਹੈ। ਮੈਂ ਤਾਂ ਚਾਹ ਦਾ ਪ੍ਰਬੰਧ ਕਰ ਲਿਆ ਤੇ ਸ਼ਾਮ ਤੱਕ ਵਿਰਾਜ ਅਤੇ ਉਸ ਦਾ ਦੋਸਤ ਵੀ ਆ ਗਿਆ। ਮੈਂ ਰਸੋਈ ਵਿੱਚ ਸਭ ਕੁਝ ਤਿਆਰ ਕਰਕੇ ਰੱਖ ਲਿਆ ਸੀ। ਵਿਰਾਜ ਰਸੋਈ ਵਿੱਚ ਆਇਆ ਤੇ ਉਸ ਨੇ ਚਾਹ ਲਿਜਾ ਕੇ ਆਪਣੇ ਦੋਸਤ ਦੇ ਸਾਹਮਣੇ ਰੱਖ ਦਿੱਤੀ। ਉਸ ਤੋਂ ਬਾਅਦ ਵਿਰਾਜ ਮੈਨੂੰ ਵੀ ਬੁਲਾਉਣ ਲੱਗਿਆ ਅਤੇ ਕਹਿਣ ਲੱਗਿਆ ਕਿ ਮੇਰਾ ਦੋਸਤ ਤੁਹਾਨੂੰ ਵੀ ਮਿਲਣਾ ਚਾਹੁੰਦਾ ਹੈ। ਤਾਂ ਮੈਂ ਵਿਰਾਜ ਦੀ ਇਸ ਗੱਲ 'ਤੇ ਕਿਹਾ ਕਿ ਮੈਂ ਕਿਉਂ ਕਿਸੇ ਅਜਨਬੀ ਨੂੰ ਮਿਲਾਂ। ਮੇਰੀ ਇਹ ਗੱਲ ਸੁਣ ਕੇ ਵਿਰਾਜ ਕਹਿਣ ਲੱਗਿਆ ਕਿ ਉਹ ਮੇਰਾ ਦੋਸਤ ਹੈ ਅਤੇ ਮੇਰਾ ਬਹੁਤ ਹੀ ਚੰਗਾ ਦੋਸਤ ਹੈ, ਇਸ ਲਈ ਤੁਹਾਨੂੰ ਉਸ ਨੂੰ ਅਜਨਬੀ ਕਹਿਣ ਦੀ ਜ਼ਰੂਰਤ ਨਹੀਂ ਹੈ। ਉਹ ਬਹੁਤ ਹੀ ਚੰਗਾ ਅਤੇ ਸ਼ਰੀਫ ਮੁੰਡਾ ਹੈ। ਵਿਰਾਜ ਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਡਰਾਇੰਗ ਰੂਮ ਵਿੱਚ ਲੈ ਗਿਆ। ਡਰਾਇੰਗ ਰੂਮ ਵਿੱਚ ਜਾਣ ਤੋਂ ਪਹਿਲਾਂ ਹੀ ਮੇਰੀ ਉਸ ਮੁੰਡੇ 'ਤੇ ਨਜ਼ਰ ਪਈ। ਉਸ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। ਮੈਂ ਉੱਥੇ ਹੀ ਬੈਠ ਗਈ। ਵਿਰਾਜ ਕਹਿਣ ਲੱਗਿਆ ਕਿ ਸੁਮਨ, ਕੀ ਹੋਇਆ ਤੁਹਾਨੂੰ? ਚੱਲੋ, ਮੇਰੇ ਦੋਸਤ ਨੂੰ ਮਿਲ ਲਵੋ, ਉਹ ਤੁਹਾਨੂੰ ਦੇਖਣਾ ਚਾਹੁੰਦਾ ਹੈ। ਮੈਂ ਕਿਹਾ, ਵਿਰਾਜ, ਪਤਾ ਨਹੀਂ ਕਿਉਂ ਮੇਰਾ ਸਿਰ ਚਕਰਾ ਰਿਹਾ ਹੈ, ਮੈਨੂੰ ਚੱਕਰ ਆ ਰਹੇ ਹਨ। ਮੈਂ ਕੁਝ ਸਮੇਂ ਤੱਕ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰਨਾ ਚਾਹੁੰਦੀ ਹਾਂ। ਮੇਰੀ ਹਾਲਤ ਨੂੰ ਦੇਖ ਕੇ ਵਿਰਾਜ ਨੇ ਕੁਝ ਨਹੀਂ ਕਿਹਾ ਅਤੇ ਉਹ ਆਪਣੇ ਦੋਸਤ ਕੋਲ ਚਲਾ ਗਿਆ। ਮੈਂ ਵੀ ਆਪਣੇ ਕਮਰੇ ਵਿੱਚ ਆ ਗਈ। ਮੇਰੇ ਡਰ ਦੀ ਅਸਲੀ ਵਜ੍ਹਾ ਉਹ ਇਨਸਾਨ ਸੀ ਜੋ ਇਸ ਸਮੇਂ ਵਿਰਾਜ ਦਾ ਦੋਸਤ ਡਰਾਇੰਗ ਰੂਮ ਵਿੱਚ ਬੈਠਾ ਸੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਉੱਚੀ ਉੱਚੀ ਰੋਣ ਲੱਗੀ। ਇਹੀ ਹਕੀਕਤ ਸੀ ਜਿਸ ਨੂੰ ਮੈਂ ਭੁੱਲ ਜਾਣਾ ਚਾਹੁੰਦੀ ਸੀ। ਮੋਹਨ ਨਾਲ ਮੇਰੀ ਮੁਲਾਕਾਤ ਇੱਕ ਸਟੋਰ 'ਤੇ ਹੋਈ ਸੀ। ਅਸੀਂ ਦੋਨੋਂ ਹੀ ਨਵੇਂ ਸਾਲ ਦਾ ਕਾਰਡ ਲੈਣ ਆਏ ਸੀ। ਨਵੇਂ ਸਾਲ ਦਾ ਉਹ ਇੱਕ ਹੀ ਕਾਰਡ ਸੀ ਜੋ ਸਾਨੂੰ ਦੋਨਾਂ ਨੂੰ ਬਹੁਤ ਹੀ ਪਸੰਦ ਆਇਆ ਸੀ। ਅਸੀਂ ਉਹ ਕਾਰਡ ਲਈ ਬਹੁਤ ਹੀ ਬਹਿਸ ਕੀਤੀ, ਪਰ ਥੋੜ੍ਹੇ ਸਮੇਂ ਬਾਅਦ ਮੋਹਨ ਨੇ ਉਹ ਕਾਰਡ ਮੈਨੂੰ ਦੇ ਦਿੱਤਾ ਅਤੇ ਉਸ ਕਾਰਡ 'ਤੇ ਉਸ ਨੇ ਆਪਣਾ ਨੰਬਰ ਅਤੇ ਨਾਮ ਵੀ ਲਿਖ ਦਿੱਤਾ। ਜਦੋਂ ਮੈਂ ਘਰੇ ਆ ਕੇ ਦੇਖਿਆ ਤਾਂ ਉਸ 'ਤੇ ਉਸ ਦਾ ਨਾਮ ਅਤੇ ਨੰਬਰ ਵੀ ਲਿਖਿਆ ਹੋਇਆ ਸੀ। ਉਹ ਬਹੁਤ ਹੀ ਸੋਹਣਾ ਅਤੇ ਨੌਜਵਾਨ ਸੀ, ਪਰ ਮੈਨੂੰ ਉਸ ਦੀ ਇਸ ਹਰਕਤ 'ਤੇ ਬਹੁਤ ਜ਼ਿਆਦਾ ਗੁੱਸਾ ਆਇਆ ਸੀ, ਕਿਉਂਕਿ ਹੁਣ ਇਹ ਕਾਰਡ ਮੇਰੇ ਕਿਸੇ ਵੀ ਕੰਮ ਦਾ ਨਹੀਂ ਸੀ। ਹੁਣ ਮੈਂ ਉਹ ਕਾਰਡ ਆਪਣੀ ਸਹੇਲੀ ਨੂੰ ਵੀ ਤਾਂ ਨਹੀਂ ਦੇ ਸਕਦੀ ਸੀ, ਕਿਉਂਕਿ ਉਸ ਕਾਰਡ 'ਤੇ ਉਸ ਮੁੰਡੇ ਦਾ ਨਾਮ ਅਤੇ ਉਸ ਦਾ ਨੰਬਰ ਲਿਖਿਆ ਹੋਇਆ ਸੀ। ਮੈਂ ਗੁੱਸੇ ਵਿੱਚ ਉਸ ਨੰਬਰ ਨੂੰ ਮੋਬਾਈਲ ਉੱਤੇ ਡਾਇਲ ਕੀਤਾ ਅਤੇ ਫੋਨ ਕਰਕੇ ਉਸ ਨੂੰ ਡਾਂਟਣ ਲੱਗੀ ਕਿ ਤੂੰ ਇਹ ਨੰਬਰ ਇਸ ਕਾਰਡ 'ਤੇ ਕਿਉਂ ਲਿਖਿਆ? ਹੁਣ ਇਹ ਕਾਰਡ ਮੇਰੇ ਕਿਸੇ ਵੀ ਕੰਮ ਦਾ ਨਹੀਂ ਹੈ। ਇਹ ਸਭ ਗੱਲਾਂ ਤੋਂ ਹੀ ਸਾਡਾ ਸਿਲਸਿਲਾ ਜਾਰੀ ਹੋਇਆ, ਜੋ ਬਹੁਤ ਅੱਗੇ ਚਲਾ ਗਿਆ। ਹੁਣ ਮੈਨੂੰ ਮੋਹਨ ਨਾਲ ਪਿਆਰ ਹੋ ਗਿਆ ਸੀ। ਉਹ ਵੀ ਮੈਨੂੰ ਬਹੁਤ ਪਿਆਰ ਕਰਨ ਲੱਗਿਆ ਸੀ। ਇਸ ਤਰ੍ਹਾਂ ਹੀ ਸਾਡੀਆਂ ਗੱਲਾਂ ਹੋਣ ਲੱਗੀਆਂ ਅਤੇ ਉਹ ਮੈਨੂੰ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਪਹਿਲੀ ਹੀ ਨਜ਼ਰ ਵਿੱਚ ਪਸੰਦ ਆ ਗਏ ਸੀ। ਮੈਂ ਜਾਣ ਬੁੱਝ ਕੇ ਤੁਹਾਡੇ ਨਾਲ ਬਹਿਸ ਕੀਤੀ ਸੀ, ਜਦੋਂ ਕਿ ਮੈਨੂੰ ਉਸ ਕਾਰਡ ਨਾਲ ਕੋਈ ਦਿਲਚਸਪੀ ਨਹੀਂ ਸੀ। ਮੈਂ ਚਾਹੁੰਦਾ ਤਾਂ ਕੋਈ ਦੂਜਾ ਕਾਰਡ ਵੀ ਲੈ ਸਕਦਾ ਸੀ, ਪਰ ਮੈਨੂੰ ਦਿਲਚਸਪੀ ਤਾਂ ਤੁਹਾਡੇ ਵਿੱਚ ਸੀ। ਇਸ ਲਈ ਮੈਂ ਉਸ ਕਾਰਡ 'ਤੇ ਆਪਣਾ ਨੰਬਰ ਅਤੇ ਨਾਮ ਲਿਖ ਦਿੱਤਾ। ਪਹਿਲਾਂ ਤਾਂ ਮੇਰਾ ਇਰਾਦਾ ਸਿਰਫ ਉਸ ਨਾਲ ਦੋਸਤੀ ਕਰਨ ਦਾ ਹੀ ਸੀ, ਕਿਉਂਕਿ ਮੇਰੀਆਂ ਬਹੁਤ ਸਾਰੀਆਂ ਸਹੇਲੀਆਂ ਦੀ ਵੀ ਤਾਂ ਦੋਸਤੀ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੀ ਦੋਸਤੀ ਪਿਆਰ ਵਿੱਚ ਬਦਲ ਜਾਵੇਗੀ ਅਤੇ ਉਹ ਮੈਨੂੰ ਇੰਨਾ ਪਿਆਰਾ ਹੋ ਜਾਵੇਗਾ। 6 ਮਹੀਨਿਆਂ ਵਿੱਚ ਹੀ ਸਾਡਾ ਇਹ ਹਾਲ ਸੀ ਕਿ ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ ਸੀ। ਹੁਣ ਸਾਡੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਪਰਦਾ ਨਹੀਂ ਰਿਹਾ ਸੀ। ਅਸੀਂ ਹਰ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ ਸੀ, ਉਹ ਗੱਲਾਂ ਵੀ ਜੋ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਸ਼ੈਤਾਨ ਜਦੋਂ ਇਨਸਾਨ 'ਤੇ ਹਾਵੀ ਹੋਣ ਲੱਗਦਾ ਹੈ ਤਾਂ ਸਭ ਕੁਝ ਖਤਮ ਹੋ ਜਾਂਦਾ ਹੈ। ਸਾਡੇ ਨਾਲ ਵੀ ਇਸ ਤਰ੍ਹਾਂ ਦਾ ਹੀ ਹੋਇਆ ਸੀ। ਮੈਂ ਵੀ ਆਪਣੇ ਰਾਹਾਂ ਤੋਂ ਭਟਕਣ ਲੱਗੀ ਸੀ। ਸ਼ਾਇਦ ਇਹ ਉਮਰ ਹੀ ਇਸ ਤਰ੍ਹਾਂ ਦੀ ਹੁੰਦੀ ਹੈ। ਉਸ ਸਮੇਂ ਮੈਂ BA ਵਿੱਚ ਸੀ ਅਤੇ ਮੇਰੀ ਉਮਰ ਵੀ 17 ਸਾਲ ਸੀ। ਇਹ ਉਮਰ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਕੁੜੀਆਂ ਬਹੁਤ ਜਲਦੀ ਹੀ ਆਪਣੇ ਰਾਹਾਂ ਤੋਂ ਭਟਕ ਜਾਂਦੀਆਂ ਹਨ। ਇੱਕ ਦਿਨ ਮੈਨੂੰ ਮੋਹਨ ਨੇ ਮਿਲਣ ਲਈ ਬਾਹਰ ਬੁਲਾਇਆ। ਮੇਰਾ ਵੀ ਇਹੀ ਹਾਲ ਸੀ ਕਿ ਹੁਣ ਗੱਲਾਂ ਨਾਲ ਮਨ ਨਹੀਂ ਭਰਦਾ ਸੀ। ਮੇਰਾ ਵੀ ਜੀਅ ਕਰਦਾ ਸੀ ਕਿ ਮੈਂ ਮੋਹਨ ਨੂੰ ਮਿਲਾਂ ਅਤੇ ਮੈਂ ਵੀ ਉਸ ਨੂੰ ਮਿਲਣ ਚਲੀ ਗਈ। ਇੱਕ ਦੂਜੇ ਨੂੰ ਦੇਖ ਕੇ ਸਾਡੇ ਜਜ਼ਬਾਤ ਬੇਕਾਬੂ ਹੋਣ ਲੱਗੇ। ਮੁਲਾਕਾਤ ਦਾ ਸਿਲਸਿਲਾ ਜਾਰੀ ਹੋ ਗਿਆ ਅਤੇ ਇਸ ਵਾਰ ਕੁਝ ਇਸ ਤਰ੍ਹਾਂ ਦਾ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ। ਮੈਂ ਤਾਂ ਉਸ ਦਿਨ ਕਾਲਜ ਲਈ ਨਿਕਲੀ ਸੀ, ਪਰ ਅਸਲ ਮਕਸਦ ਤਾਂ ਮੋਹਨ ਨੂੰ ਮਿਲਣਾ ਸੀ। ਪਹਿਲਾਂ ਤਾਂ ਅਸੀਂ ਇੱਕ ਕੈਫੇ ਵਿੱਚ ਮਿਲਦੇ ਸੀ, ਪਰ ਉਹ ਮੁਲਾਕਾਤ ਨਾਲ ਸਾਡਾ ਮਨ ਨਹੀਂ ਭਰਦਾ ਸੀ। ਹੁਣ ਅਸੀਂ ਇੱਕ ਦੂਜੇ ਦੇ ਹੋਰ ਵੀ ਕਰੀਬ ਹੋਣਾ ਚਾਹੁੰਦੇ ਸੀ। ਮੈਂ ਸੋਹਣ ਨੂੰ ਕਹਿਣਾ ਚਾਹੁੰਦੀ ਸੀ ਕਿ ਹੁਣ ਉਹ ਆਪਣਾ ਰਿਸ਼ਤਾ ਮੇਰੇ ਘਰ ਭੇਜ ਦੇਵੇ, ਜਦੋਂ ਕਿ ਉਸ ਦੀ ਚਾਹਤ ਵੀ ਇਹੀ ਸੀ। ਉਹ ਮੈਨੂੰ ਆਪਣੇ ਦੋਸਤ ਦੇ ਕਮਰੇ 'ਤੇ ਲੈ ਗਿਆ, ਜਦੋਂ ਕਿ ਇਕੱਲੀ ਨੂੰ ਮੈਨੂੰ ਵੀ ਬਹੁਤ ਘਬਰਾਹਟ ਹੋ ਰਹੀ ਸੀ। ਹੌਲੀ-ਹੌਲੀ ਮੇਰੀ ਇਹ ਘਬਰਾਹਟ ਘਟਣ ਲੱਗੀ ਤਾਂ ਮੋਹਨ ਮੈਨੂੰ ਦੱਸਣ ਲੱਗਿਆ ਕਿ ਮੈਂ ਆਪਣੇ ਵੱਡੇ ਭਰਾ ਕੋਲ ਦਿੱਲੀ ਜਾ ਰਿਹਾ ਹਾਂ। ਮੈਂ 3 ਸਾਲਾਂ ਬਾਅਦ ਵਾਪਸ ਆਵਾਂਗਾ, ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ। ਫਿਰ ਮੈਂ ਤੁਹਾਡਾ ਰਿਸ਼ਤਾ ਮੰਗ ਲਵਾਂਗਾ। ਫਿਰ ਤੁਹਾਡੇ ਘਰ ਵਾਲੇ ਵੀ ਇਸ ਰਿਸ਼ਤੇ ਲਈ ਇਨਕਾਰ ਨਹੀਂ ਕਰਨਗੇ। ਸੋਹਣ ਦੀਆਂ ਇਹ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਮੈਂ ਸੋਹਣ ਨੂੰ ਕਿਹਾ ਕਿ ਸੋਹਣ, ਮੈਂ 3 ਸਾਲ ਤੁਹਾਡੇ ਬਿਨਾਂ ਕਿਵੇਂ ਗੁਜ਼ਾਰਾਂਗੀ? ਸੋਹਣ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਰੋਂਦੇ ਹੋਏ ਉਸ ਦੇ ਕਰੀਬ ਹੋ ਗਈ। ਮੈਂ ਉਸ ਦੇ ਮੋਢੇ 'ਤੇ ਸਿਰ ਰੱਖਿਆ ਤੇ ਰੋਣ ਲੱਗੀ। ਸਾਡਾ ਇਹ ਮਿਲਣ ਪਹਿਲਾ ਮਿਲਣ ਸੀ ਸੋਹਣ ਦੀ ਜ਼ਿੰਦਗੀ ਵਿੱਚ ਵੀ ਪਹਿਲਾਂ ਕੋਈ ਕੁੜੀ ਨਹੀਂ ਸੀ ਇਸ ਤਰ੍ਹਾਂ ਉਸ ਦੇ ਕਰੀਬ ਨਹੀਂ ਹੋਈ ਸੀ ਅਤੇ ਮੇਰੀ ਜ਼ਿੰਦਗੀ ਵਿੱਚ ਵੀ ਸੋਹਣ ਤੋਂ ਬਿਨਾਂ ਕੋਈ ਮੁੰਡਾ ਨਹੀਂ ਆਇਆ ਸੀ। ਉਹ ਮੈਨੂੰ ਦਿਲਾਸਾ ਦੇਣ ਲੱਗਿਆ ਅਤੇ ਕਹਿਣ ਲੱਗਿਆ ਕਿ ਤੂੰ ਫਿਕਰ ਨਾ ਕਰ, ਮੈਨੂੰ ਪਤਾ ਹੈ ਤੇਰੇ ਮਾਤਾ ਪਿਤਾ ਵੀ ਨੌਕਰੀ ਤੋਂ ਬਿਨਾਂ ਮੈਨੂੰ ਇਹ ਰਿਸ਼ਤਾ ਨਹੀਂ ਦੇਣਗੇ। ਸੋਹਣ ਮੈਨੂੰ ਕਹਿ ਰਿਹਾ ਸੀ ਕਿ ਮੈਂ ਵੀ ਤੁਹਾਡੇ ਬਿਨਾਂ ਕਿਵੇਂ ਰਹਾਂਗਾ, ਮੈਨੂੰ ਇੱਕ ਯਾਦਗਾਰ ਮੁਲਾਕਾਤ ਦੇ ਦਿਓ ਤਾਂ ਕਿ ਮੈਂ ਉੱਥੇ ਜਦੋਂ ਵੀ ਪਰੇਸ਼ਾਨ ਹੋਵਾਂ, ਮੈਂ ਇਹਨਾਂ ਸੋਹਣੇ ਪਲਾਂ ਨੂੰ ਯਾਦ ਕਰਕੇ ਆਪਣਾ ਸਮਾਂ ਗੁਜ਼ਾਰ ਲਿਆ ਕਰਾਂ। ਉਸ ਦੀ ਇਹ ਗੱਲ ਸੁਣ ਕੇ ਮੈਂ ਘਬਰਾ ਗਈ। ਮੈਂ ਪਿੱਛੇ ਹਟ ਗਈ, ਪਰ ਉਸ ਦੇ ਪਿਆਰ ਦੇ ਸਾਹਮਣੇ ਮੈਂ ਵੀ ਬੇਵੱਸ ਸੀ। ਮੈਂ ਉਸ ਨੂੰ ਨਾ ਨਾ ਕਰ ਪਾਈ। ਇਸ ਤਰ੍ਹਾਂ ਹੀ ਅਸੀਂ ਦੋਨੋਂ ਇੱਕ ਦੂਜੇ ਦੇ ਬਹੁਤ ਹੀ ਕਰੀਬ ਚਲੇ ਗਏ। ਮੈਨੂੰ ਅੰਦਾਜ਼ਾ ਹੀ ਨਾ ਹੋਇਆ, ਹੁਣ ਇਹ ਮੁਲਾਕਾਤ ਮੇਰੀ ਜ਼ਿੰਦਗੀ ਭਰ ਦਾ ਰੋਗ ਬਣ ਗਈ ਸੀ। ਜਦੋਂ ਜਜ਼ਬਾਤਾਂ ਦਾ ਤੂਫਾਨ ਠੰਡਾ ਹੋਇਆ ਤਾਂ ਮੈਂ ਆਪਣਾ ਸਭ ਕੁਝ ਖੋ ਬੈਠੀ ਸੀ। ਮੈਂ ਰੋ ਰਹੀ ਸੀ। ਉਹ ਸ਼ਰਟ ਪਾਉਂਦੇ ਹੋਏ ਕਹਿ ਰਿਹਾ ਸੀ ਕਿ ਮੈਂ ਤੇਰੇ ਨਾਲ ਕਦੇ ਵੀ ਬੇਵਫਾਈ ਨਹੀਂ ਕਰਾਂਗਾ। ਮੈਂ ਉਸ ਨੂੰ ਕਿਹਾ ਕਿ ਸੋਹਣ, ਮੈਨੂੰ ਡਰ ਲੱਗ ਰਿਹਾ ਹੈ, ਜੇ ਦੇਰ ਹੋ ਗਈ ਤਾਂ ਮੈਂ ਕੀ ਕਰਾਂਗੀ? ਉਹ ਕਹਿਣ ਲੱਗਿਆ ਕਿ ਕੁਝ ਨਹੀਂ ਹੋਵੇਗਾ, ਜਦੋਂ ਤੱਕ ਤੁਹਾਡੀ ਪੜ੍ਹਾਈ ਪੂਰੀ ਹੋਵੇਗੀ ਉਸ ਸਮੇਂ ਤੱਕ ਮੈਂ ਵਾਪਸ ਆ ਜਾਵਾਂਗਾ, ਬਸ ਤੂੰ ਵਿਆਹ ਨਾ ਕਰਵਾਈਂ ਅਤੇ ਮੇਰਾ ਇੰਤਜ਼ਾਰ ਕਰੀਂ। ਇਹ ਸਭ ਕਹਿ ਕੇ ਉਹ ਚਲਾ ਗਿਆ। ਪਹਿਲਾਂ ਤਾਂ ਉਹ ਮੇਰੇ ਨਾਲ ਫੋਨ 'ਤੇ ਗੱਲ ਕਰ ਲੈਂਦਾ ਸੀ, ਪਰ ਹੁਣ ਤਾਂ ਉਸਦਾ ਫੋਨ ਆਉਣਾ ਵੀ ਬੰਦ ਹੋ ਗਿਆ ਸੀ ਅਤੇ ਹੁਣ ਉਸਦਾ ਫੋਨ ਬੰਦ ਹੀ ਆਉਣ ਲੱਗਿਆ ਸੀ। ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਮੇਰੀ ਉਸ ਨਾਲ ਕੋਈ ਗੱਲ ਨਹੀਂ ਹੋ ਪਾ ਰਹੀ ਸੀ। ਮੈਂ 4 ਸਾਲ ਤੱਕ ਉਸ ਦਾ ਇੰਤਜ਼ਾਰ ਕੀਤਾ, ਪਰ ਉਹ ਨਹੀਂ ਆਇਆ। ਹੁਣ ਮੈਂ 21 ਸਾਲ ਦੀ ਹੋ ਗਈ ਸੀ ਅਤੇ ਮੇਰੇ ਲਈ ਰਿਸ਼ਤੇ ਆਉਣ ਲੱਗੇ ਸੀ। ਮੈਂ ਆਪਣੇ ਮਾਤਾ ਪਿਤਾ ਨੂੰ ਕਦੇ ਕੋਈ ਬਹਾਨਾ ਤੇ ਕਦੇ ਕੋਈ ਬਹਾਨਾ ਲਾਉਂਦੀ, ਪਰ ਵਿਰਾਜ ਦੇ ਰਿਸ਼ਤੇ ਵਿੱਚ ਕੋਈ ਵੀ ਕਮੀ ਨਹੀਂ ਸੀ ਕਿ ਮੈਂ ਉਸ ਰਿਸ਼ਤੇ ਲਈ ਇਨਕਾਰ ਕਰ ਸਕਦੀ। ਉਹ ਬਹੁਤ ਹੀ ਮਿਹਨਤੀ, ਸੋਹਣਾ ਅਤੇ ਜਵਾਨ ਸੀ। ਫਿਰ ਮੈਂ ਇਹ ਵਿਆਹ ਲਈ ਕਿਵੇਂ ਨਾ ਕਰ ਸਕਦੀ ਸੀ? ਮੇਰੇ ਮਾਤਾ ਪਿਤਾ ਨੇ ਮੇਰਾ ਵਿਆਹ ਵਿਰਾਜ ਨਾਲ ਕਰ ਦਿੱਤਾ। ਹੁਣ ਮੈਂ ਉਸ ਦੀ ਪਤਨੀ ਬਣ ਕੇ ਉਸ ਦੇ ਘਰ ਆ ਗਈ। ਵਿਆਹ ਦੀ ਪਹਿਲੀ ਰਾਤ ਹੀ ਜਦੋਂ ਚਿੱਟੀ ਚਾਦਰ ਵਿਛਾ ਦਿੱਤੀ ਗਈ ਤਾਂ ਮੈਂ ਅਜੀਬ ਸੋਚ ਵਿੱਚ ਪੈ ਗਈ। ਮੈਂ ਬਹੁਤ ਘਬਰਾ ਗਈ ਸੀ ਕਿ ਵਿਰਾਜ ਜਾਣ ਜਾਵੇਗਾ ਕਿ ਮੈਂ ਪਵਿੱਤਰ ਨਹੀਂ ਹਾਂ। ਸੋਹਣ ਹੀ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਸੀ। ਜਦੋਂ ਉਹ ਪਿਛਲੇ 4 ਸਾਲ ਤੱਕ ਨਾ ਆਇਆ ਤਾਂ ਹੁਣ ਉਹ ਮੇਰੀ ਜ਼ਿੰਦਗੀ ਬਰਬਾਦ ਕਰਨ ਲਈ ਕਿਉਂ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਸੀ? ਉਹ ਮੈਨੂੰ ਬਿਨਾਂ ਚਿੱਟੀ ਚਾਦਰ ਤੋਂ ਅਪਣਾਉਣ ਲਈ ਤਿਆਰ ਨਹੀਂ ਸੀ। ਉਸ ਨੂੰ ਮੇਰੀ ਪਵਿੱਤਰਤਾ ਦਾ ਸਬੂਤ ਚਾਹੀਦਾ ਸੀ, ਜੋ ਮੈਂ ਪਹਿਲਾਂ ਹੀ ਖੋ ਚੁੱਕੀ ਸੀ। ਜਦੋਂ ਵਿਰਾਜ ਕਮਰੇ ਵਿੱਚ ਆਇਆ ਤਾਂ ਮੈਨੂੰ ਰੋਂਦੀ ਹੋਈ ਦੇਖ ਕੇ ਉਹ ਕਹਿਣ ਲੱਗਿਆ ਕਿ ਸੁਮਨ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਮੈਂ ਵਿਰਾਜ ਨੂੰ ਕਿਹਾ ਕਿ ਵਿਰਾਜ, ਮੇਰਾ ਸਿਰ ਦਰਦ ਕਰ ਰਿਹਾ ਹੈ। ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਚੱਲੋ, ਮੈਂ ਤੁਹਾਨੂੰ ਡਾਕਟਰ ਕੋਲ ਲੈ ਕੇ ਚੱਲਦਾ ਹਾਂ। ਮੈਂ ਮਨਾ ਕਰ ਦਿੱਤਾ ਤੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਦਵਾਈ ਲੈ ਲਵਾਂਗੀ ਅਤੇ ਕੁਝ ਹੀ ਸਮੇਂ ਬਾਅਦ ਠੀਕ ਹੋ ਜਾਵਾਂਗੀ।
ਤਾਂ ਵਿਰਾਜ ਕਹਿਣ ਲੱਗਿਆ ਕਿ ਸੋਹਣ ਮੇਰਾ ਬਹੁਤ ਹੀ ਚੰਗਾ ਦੋਸਤ ਹੈ, ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਸਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ। ਵਿਰਾਜ ਕਹਿਣ ਲੱਗਿਆ ਕਿ ਮੇਰੇ ਦੋਸਤ ਨਾਲ ਬਹੁਤ ਬੁਰਾ ਹੋਇਆ। ਉਹ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਪਰ ਉਸ ਕੁੜੀ ਨੇ ਸੋਹਣ ਨੂੰ ਧੋਖਾ ਦੇ ਦਿੱਤਾ। ਉਹ ਤਾਂ ਉਸ ਲਈ ਵਿਦੇਸ਼ ਵੀ ਚਲਾ ਗਿਆ ਸੀ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ ਅਤੇ ਉਸ ਕੁੜੀ ਨਾਲ ਵਿਆਹ ਕਰਵਾ ਸਕੇ, ਅਤੇ ਉੱਥੇ ਸੋਹਣ ਦਾ ਐਕਸੀਡੈਂਟ ਹੋ ਗਿਆ ਅਤੇ ਉਸ ਐਕਸੀਡੈਂਟ ਵਿੱਚ ਉਸ ਦੀ ਇੱਕ ਲੱਤ ਖਰਾਬ ਹੋ ਗਈ। ਹੁਣ ਉਹ ਇੱਕ ਸੋਟੀ ਦੇ ਸਹਾਰੇ ਚੱਲਦਾ ਹੈ। ਇਸ ਐਕਸੀਡੈਂਟ ਵਿੱਚ ਉਸ ਦਾ ਫੋਨ ਵੀ ਗੁੰਮ ਹੋ ਗਿਆ ਸੀ, ਜਿਸ ਕਾਰਨ ਉਹ ਉਸ ਕੁੜੀ ਨਾਲ ਦੁਬਾਰਾ ਤੋਂ ਗੱਲ ਨਾ ਕਰ ਸਕਿਆ। ਜਿਸ ਕੰਪਨੀ ਵਿੱਚ ਉਸ ਨੂੰ ਨੌਕਰੀ ਮਿਲੀ ਸੀ, ਉਸ ਕੰਪਨੀ ਨੇ ਹੀ ਸੋਹਣ ਦਾ ਇਲਾਜ ਕਰਵਾਇਆ ਸੀ, ਪਰ ਉਸ ਕੰਪਨੀ ਨੇ ਉਸ ਨੂੰ 4 ਸਾਲ ਲਈ ਕੈਦ ਕਰ ਲਿਆ ਸੀ ਅਤੇ ਕਿਹਾ ਸੀ ਕਿ ਜਦੋਂ ਉਹ ਠੀਕ ਹੋ ਜਾਵੇਗਾ ਅਤੇ ਉਹ ਨੌਕਰੀ ਦੁਬਾਰਾ ਤੋਂ ਸ਼ੁਰੂ ਕਰ ਲਵੇਗਾ ਅਤੇ 4 ਸਾਲ ਬਾਅਦ ਹੀ ਉਹ ਪਿੰਡ ਵਾਪਸ ਜਾ ਸਕੇਗਾ। ਅਤੇ ਉਸ ਕੁੜੀ ਦਾ ਮੋਬਾਈਲ ਨੰਬਰ ਵੀ ਉਸ ਫੋਨ ਵਿੱਚ ਹੀ ਸੀ। ਉਸ ਦਾ ਫੋਨ ਕਿਸੇ ਨੇ ਚੱਕ ਲਿਆ ਸੀ। ਜਦੋਂ ਉਹ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਕੁੜੀ ਦਾ ਵਿਆਹ ਹੋ ਗਿਆ ਹੈ। ਉਸ ਕੁੜੀ ਨੇ ਸੋਹਣ ਨੂੰ ਧੋਖਾ ਦਿੱਤਾ ਹੈ। ਉਸ ਨੇ ਸੋਹਣ ਦਾ ਇੰਤਜ਼ਾਰ ਵੀ ਨਹੀਂ ਕੀਤਾ। ਬਸ ਇਹ ਸਭ ਦੱਸਣ ਲਈ ਹੀ ਉਹ ਆਇਆ ਸੀ। ਫਿਰ ਵਿਰਾਜ ਕਹਿਣ ਲੱਗਿਆ ਕਿ ਤੁਹਾਨੂੰ ਪਤਾ ਹੈ ਕਿ ਮੈਂ ਚਿੱਟੀ ਚਾਦਰ ਕਿਉਂ ਵਿਛਾਉਣਾ ਚਾਹੁੰਦਾ ਸੀ? ਉਹ ਰਾਤ ਸੋਹਣ ਨਾਲ ਉਸ ਕੁੜੀ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸਨ ਅਤੇ ਹੁਣ ਕਿਸੇ ਹੋਰ ਨਾਲ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਹਸੀ ਖੁਸ਼ੀ ਬਿਤਾ ਰਹੀ ਹੈ ਅਤੇ ਆਪਣੇ ਪਤੀ ਨੂੰ ਧੋਖਾ ਦੇ ਰਹੀ ਹੈ। ਮੈਂ ਇਸ ਤਰ੍ਹਾਂ ਦੀਆਂ ਕੁੜੀਆਂ ਬਾਰੇ ਬਹੁਤ ਹੀ ਸੁਣਿਆ ਹੈ। ਵਿਆਹ ਤੋਂ ਪਹਿਲਾਂ ਇਹ ਸਭ ਕਰਦੀਆਂ ਹਨ ਅਤੇ ਪਤੀ ਨੂੰ ਇਸ ਸਭ ਬਾਰੇ ਖਬਰ ਵੀ ਨਹੀਂ ਹੁੰਦੀ। ਇਸ ਲਈ ਮੈਂ ਵੀ ਇਹ ਸਭ ਹੀ ਜਾਣਨਾ ਚਾਹੁੰਦਾ ਸੀ ਕਿ ਮੇਰੇ ਨਾਲ ਜ਼ਿੰਦਗੀ ਗੁਜ਼ਾਰਨ ਵਾਲੀ ਕੁੜੀ ਪਵਿੱਤਰ ਹੈ ਜਾਂ ਪਹਿਲਾਂ ਤੋਂ ਹੀ। ਹੁਣ ਮੈਂ ਹੋਰ ਜ਼ਿਆਦਾ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਵਿਰਾਜ ਕੋਲ ਗਈ ਅਤੇ ਜਾ ਕੇ ਉਸ ਨੂੰ ਕਿਹਾ ਕਿ ਵਿਰਾਜ, ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡਾ ਪਾਪ ਕੀਤਾ ਹੈ, ਮੈਂ ਤੁਹਾਨੂੰ ਬਹੁਤ ਵੱਡਾ ਝੂਠ ਬੋਲਿਆ। ਮੈਂ ਵਿਰਾਜ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਹ ਹੈਰਾਨੀ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੇ ਲਾਇਕ ਨਹੀਂ ਹਾਂ। ਮੈਂ ਸੋਹਣ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਮੈਂ 3 ਸਾਲ ਤੱਕ ਉਸ ਦਾ ਇੰਤਜ਼ਾਰ ਕੀਤਾ ਸੀ। ਫੇਰ ਮੈਨੂੰ ਲੱਗਿਆ ਕਿ ਉਸ ਨੇ ਮੈਨੂੰ ਧੋਖਾ ਦੇ ਦਿੱਤਾ ਹੈ। ਮੈਨੂੰ ਨਹੀਂ ਪਤਾ ਸੀ ਕਿ ਉਸ ਨਾਲ ਇਹ ਸਭ ਹਾਦਸਾ ਹੋ ਗਿਆ। ਮੈਂ ਵੀ ਇਹ ਗੱਲ ਤੋਂ ਹੀ ਡਰਦੀ ਸੀ ਕਿ ਤੁਹਾਨੂੰ ਇਹ ਸਭ ਪਤਾ ਲੱਗ ਜਾਵੇਗਾ ਤੇ ਇਸ ਤੋਂ ਬਾਅਦ ਤੁਸੀਂ ਮੈਨੂੰ ਤਲਾਕ ਦੇ ਦੇਵੋਗੇ। ਇਸ ਲਈ ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਮੇਰੇ ਕਰੀਬ ਆਓ। ਮੈਂ ਤੁਹਾਨੂੰ ਸਭ ਕੁਝ ਸੱਚ-ਸੱਚ ਦੱਸ ਦੇਣਾ ਚਾਹੁੰਦੀ ਸੀ। ਤੁਹਾਡੀਆਂ ਆਦਤਾਂ ਨੂੰ ਦੇਖ ਕੇ ਮੈਂ ਡਰ ਜਾਂਦੀ ਕਿ ਤੁਸੀਂ ਇਸਤੇਮਾਲ ਕੀਤੀਆਂ ਹੋਈਆਂ ਚੀਜ਼ਾਂ ਦੁਬਾਰਾ ਇਸਤੇਮਾਲ ਨਹੀਂ ਕਰਦੇ।
ਫਿਰ ਤੁਸੀਂ ਮੈਨੂੰ ਕਿਵੇਂ ਅਪਣਾ ਸਕਦੇ ਸੀ? ਪਰ ਅੱਜ ਮੈਂ ਤੁਹਾਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਮਾਫ਼ ਕਰ ਦਿਓ। ਤੁਸੀਂ ਜੋ ਵੀ ਸਜ਼ਾ ਮੈਨੂੰ ਦੇਣਾ ਚਾਹੁੰਦੇ ਹੋ, ਦੇ ਦਿਓ। ਇਹ ਸਭ ਸੁਣ ਕੇ ਵਿਰਾਜ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਿਆ ਕਿ ਕਿਸ ਤਰ੍ਹਾਂ ਦਾ ਸੀ ਤੁਹਾਡਾ ਪਿਆਰ ਕਿ ਤੁਸੀਂ ਆਪਣੀ ਇੱਜ਼ਤ ਹੀ ਗਵਾ ਦਿੱਤੀ। ਫੇਰ ਕਹਿਣ ਲੱਗਿਆ ਕਿ ਪਿਆਰ ਅਤੇ ਇੱਜ਼ਤ ਸਿਰਫ ਆਪਣਾ ਪਤੀ ਹੀ ਦੇ ਸਕਦਾ ਹੈ, ਕੋਈ ਗੈਰ ਮਰਦ ਨਹੀਂ। ਮੈਨੂੰ ਮੇਰੇ ਦੋਸਤ ਦੀ ਇਹ ਗੱਲ ਤੇ ਬਹੁਤ ਜ਼ਿਆਦਾ ਗੁੱਸਾ ਆਇਆ ਸੀ ਕਿ ਉਸ ਨੇ ਪਿਆਰ ਦੇ ਵਿੱਚ ਇੱਕ ਕੁੜੀ ਦੀ ਇੱਜ਼ਤ ਖਰਾਬ ਕਰ ਦਿੱਤੀ। ਉਸ ਦੀ ਇਹ ਗੱਲ ਤੇ ਮੈਂ ਉਸ ਨੂੰ ਬਹੁਤ ਬੁਰਾ ਭਲਾ ਵੀ ਕਿਹਾ ਸੀ। ਹਾਂ, ਮੈਂ ਮੰਨਦਾ ਹਾਂ ਕਿ ਮੈਨੂੰ ਇਸਤੇਮਾਲ ਕੀਤੀਆਂ ਹੋਈਆਂ ਚੀਜ਼ਾਂ ਪਸੰਦ ਨਹੀਂ ਹਨ, ਪਰ ਤੂੰ ਕੋਈ ਚੀਜ਼ ਨਹੀਂ ਹੈ, ਤੂੰ ਮੇਰੀ ਪਤਨੀ ਹੈ। ਪਤੀ ਪਤਨੀ ਇੱਕ ਦੂਜੇ ਦਾ ਪਰਦਾ ਹੁੰਦੇ ਹਨ ਅਤੇ ਇਹ ਪਰਦਾ ਆਪਣੇ ਸਰੀਰ ਨੂੰ ਢੱਕ ਕੇ ਰੱਖਦਾ ਹੈ। ਹੁਣ ਮੇਰਾ ਵੀ ਫਰਜ਼ ਹੈ ਕਿ ਮੈਂ ਵੀ ਤੇਰੀ ਇਹ ਗਲਤੀ ਮਾਫ਼ ਕਰ ਦੇਵਾਂ। ਇਹ ਕਹਿ ਕੇ ਉਸ ਨੇ ਮੇਰਾ ਹੱਥ ਫੜਿਆ। ਮੈਂ ਤਾਂ ਜਿਵੇਂ ਪੱਥਰ ਦੀ ਹੀ ਬਣ ਗਈ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਵਿਰਾਜ ਦਾ ਦਿਲ ਇੰਨਾ ਵੱਡਾ ਵੀ ਹੋ ਸਕਦਾ ਹੈ। ਬਸ ਇੱਕ ਮਿੰਟ ਵਿੱਚ ਹੀ ਮੇਰੇ ਦਿਲ ਵਿੱਚ ਵਿਰਾਜ ਲਈ ਮੁਹੱਬਤ ਮੋਹਨ ਤੋਂ ਵੀ ਜ਼ਿਆਦਾ ਵੱਧ ਗਈ ਸੀ। ਵਿਰਾਜ ਨੇ ਮੈਨੂੰ ਮਾਫ਼ ਕਰ ਦਿੱਤਾ ਸੀ ਅਤੇ ਉਸ ਨੇ ਸੋਹਣ ਨਾਲ ਵੀ ਆਪਣੀ ਦੋਸਤੀ ਖਤਮ ਕਰ ਦਿੱਤੀ ਸੀ। ਇਸ ਤੋਂ ਬਾਅਦ ਸੋਹਣ ਕਦੇ ਵੀ ਸਾਡੇ ਘਰ ਨਹੀਂ ਆਇਆ ਸੀ ਅਤੇ ਨਾ ਹੀ ਵਿਰਾਜ ਨੇ ਕਦੇ ਸੋਹਣ ਦੀ ਗੱਲ ਕੀਤੀ ਸੀ। ਹੁਣ ਸਾਡੇ ਵਿਆਹ ਨੂੰ 5 ਸਾਲ ਹੋ ਗਏ ਹਨ। ਹੁਣ ਸਾਡੇ ਇੱਕ 5 ਸਾਲ ਦਾ ਪਿਆਰਾ ਜਿਹਾ ਬੇਟਾ ਵੀ ਹੈ। ਵਿਰਾਜ ਨੇ ਕਦੇ ਵੀ ਮੈਨੂੰ ਮੇਰੇ ਬੀਤੇ ਹੋਏ ਸਮੇਂ ਦਾ ਤਾਨਾ ਨਹੀਂ ਦਿੱਤਾ। ਹੁਣ ਮੈਂ ਉਸ ਦੇ ਪਿਆਰ ਦੀ ਦੀਵਾਨੀ ਹੋ ਗਈ ਹਾਂ। ਉਸ ਦੀ ਜ਼ੁਬਾਨ ਵਿੱਚੋਂ ਨਿਕਲਿਆ ਹੋਇਆ ਹਰ ਸ਼ਬਦ ਮੇਰੇ ਲਈ ਹੁਕਮ ਹੈ। ਸੱਚੀ ਮੁਹੱਬਤ ਉਹੀ ਹੈ ਜੋ ਆਪਣੇ ਪਤੀ ਨਾਲ ਕੀਤੀ ਜਾਂਦੀ ਹੈ, ਕਿਉਂਕਿ ਉਹ ਆਪਾਂ ਨੂੰ ਮੁਹੱਬਤ ਪਿਆਰ ਦੇ ਨਾਲ ਨਾਲ ਇੱਜ਼ਤ ਵੀ ਦਿੰਦਾ ਹੈ। ਬਸ ਆਪਣੇ ਪਤੀ ਨੂੰ ਮੁਹੱਬਤ ਕਰੋ, ਨਾ ਕਿ ਕਿਸੇ ਗੈਰ ਮਰਦ ਨੂੰ, ਨਾ ਕਿ ਚਾਰ ਪਿਆਰ ਭਰੇ ਸ਼ਬਦ ਸੁਣ ਕੇ ਆਪਣੀ ਇੱਜ਼ਤ ਗਵਾਓ। ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਧੰਨਵਾਦ ਜੀ।